ਮੈਂ ਇੱਕ ਗਰੀਬ ਘਰ ਦੀ ਕੁੜੀ ਹਾਂ। ਮੇਰਾ ਨਾਮ ਸੁਖਜੀਤ ਆ। ਮੈਨੂੰ ਪੜ੍ਹਨ ਦਾ ਬੜਾ ਸ਼ੌਂਕ ਸੀ, ਪਰ ਘਰ ਵਿੱਚ ਗਰੀਬੀ ਹੋਣ ਕਰਕੇ ਮੈਂ ਜ਼ਿਆਦਾ ਨਹੀਂ ਪੜ੍ਹ ਸਕੀ। ਮੈਂ ਸਿਰਫ ਬਾਰਾਂ ਤੱਕ ਹੀ ਪੜ੍ਹ ਸਕੀ। ਮੈਨੂੰ ਕਾਲਜ ਜਾਣ ਦਾ ਬੜਾ ਸ਼ੌਂਕ ਸੀ, ਪਰ ਘਰ ਵਿੱਚ ਗਰੀਬੀ ਹੋਣ ਕਰਕੇ ਮੈਂ ਕਾਲਜ ਵਿੱਚ ਨਾ ਪੜ੍ਹ ਸਕੀ। ਮੇਰਾ ਇੱਕ ਭਰਾ ਆ, ਉਹ ਵੀ ਨਸ਼ੇ ਕਰਦਾ ਆ। ਮੇਰੇ ਪਾਪਾ ਫੈਕਟਰੀ ਵਿੱਚ ਕੰਮ ਕਰਦੇ ਆ। ਮੰਮੀ ਨੂੰ ਮੇਰੇ ਵਿਆਹ ਦਾ ਬਹੁਤ ਫਿਕਰ ਰਹਿੰਦਾ ਸੀ। ਮੇਰੀ ਮੰਮੀ ਪਿੰਡ ਵਿੱਚ ਲੋਕਾਂ ਦੇ ਕੱਪੜੇ ਸਿਲਾਈ ਕਰਦੀ ਸੀ। ਇੱਦਾਂ ਰਲ ਮਿਲ ਕੇ ਸਾਡੇ ਘਰ ਦਾ ਖਰਚਾ ਚੱਲੀ ਜਾਂਦਾ ਸੀ। ਮੇਰਾ ਭਰਾ ਤਾਂ ਦਿਨ ਰਾਤ ਨਸ਼ੇ ਵਿੱਚ ਲੱਗਾ ਰਹਿੰਦਾ ਸੀ। ਜਿੱਥੋਂ ਵੀ ਕੋਈ ਨਸ਼ਾ ਮਿਲ ਜਾਂਦਾ ਸੀ, ਉਹ ਕਰ ਲੈਂਦਾ ਸੀ। ਮੈਂ ਘਰ ਦਾ ਕੰਮ ਕਰਦੀ ਸੀ। ਮੇਰੇ ਮੰਮੀ ਪਾਪਾ ਚਾਹੁੰਦੇ ਸੀ ਕਿ ਕੋਈ ਚੰਗਾ ਜਿਹਾ ਘਰ ਮਿਲ ਜਾਵੇ ਤਾਂ ਕੁੜੀ ਦਾ ਵਿਆਹ ਕਰ ਦਈਏ, ਸਾਡੀ ਫਿਕਰ ਮੁੱਕ ਜਾਵੇ। ਪਰ ਅਸੀਂ ਘਰੋਂ ਗਰੀਬ ਹੋਣ ਕਰਕੇ ਕੋਈ ਅਮੀਰ ਘਰ ਦਾ ਰਿਸ਼ਤਾ ਤਾਂ ਮੈਨੂੰ ਹੋਣਾ ਨਹੀਂ ਸੀ। ਇਸ ਕਰਕੇ ਮੰਮੀ ਪਾਪਾ ਨੂੰ ਫਿਕਰ ਲੱਗਾ ਰਹਿੰਦਾ ਸੀ ਕਿ ਸੁਖਜੀਤ ਨੇ ਇੱਥੇ ਵੀ ਗਰੀਬੀ ਦੇਖੀ ਆ ਅਤੇ ਅੱਗੇ ਵੀ ਇਹਨੂੰ ਗਰੀਬੀ ਦੇਖਣੀ ਪਊਗੀ। ਪਰ ਫਿਰ ਕਹਿ ਦਿੰਦੇ ਸੀ ਕਿ ਕੁੜੀ ਤਾਂ ਵਿਆਹੁਣੀ ਹੀ ਆ, ਜੋ ਇਹਦੀ ਕਿਸਮਤ 'ਚ ਹੋਇਆ ਇਹਨੂੰ ਮਿਲ ਜੂ। ਇਸ ਤਰ੍ਹਾਂ ਜੋ ਵੀ ਕੋਈ ਮੰਮੀ ਕੋਲ ਕੱਪੜੇ ਸਿਲਾਈ ਕਰਨ ਦੇਣ ਆਉਂਦੇ ਸੀ, ਮੰਮੀ ਹਰ ਇੱਕ ਨੂੰ ਕਹਿ ਦਿੰਦੇ ਸੀ ਕਿ ਮੇਰੀ ਕੁੜੀ ਘਰ ਦਾ ਸਾਰਾ ਕੰਮ ਕਰ ਲੈਂਦੀ ਆ ਅਤੇ ਬਹੁਤ ਸਾਊ ਆ, ਇਹਦੇ ਲਈ ਕੋਈ ਚੰਗਾ ਜਿਹਾ ਰਿਸ਼ਤਾ ਹੋਇਆ ਤਾਂ ਜ਼ਰੂਰ ਦੱਸਿਓ, ਪਰ ਅਸੀਂ ਜ਼ਿਆਦਾ ਵਧੀਆ ਵਿਆਹ ਨਹੀਂ ਕਰ ਸਕਦੇ। ਤਾਂ ਇਸ ਤਰ੍ਹਾਂ ਹੀ ਇੱਕ ਦਿਨ ਸਾਡੇ ਪਿੰਡ ਦੀ ਇੱਕ ਬੁੜੀ ਨੇ ਮੰਮੀ ਨੂੰ ਇੱਕ ਰਿਸ਼ਤੇ ਦੀ ਦੱਸ ਪਾਈ। ਉਹਨੇ ਦੱਸਿਆ ਕਿ ਜ਼ਮੀਨ ਤਾਂ ਇੱਕ ਕਿੱਲਾ ਹੀ ਆ, ਪਰ ਮੁੰਡਾ ਫੈਕਟਰੀ ਵਿੱਚ ਮੈਨੇਜਰ ਲੱਗਿਆ ਹੋਇਆ ਆ। ਮੁੰਡੇ ਦੀ ਤਨਖਾਹ ਵੀ ਚੰਗੀ ਆ ਅਤੇ ਫੈਕਟਰੀ ਵਿੱਚ ਪੱਕਾ ਹੀ ਲੱਗਿਆ ਹੋਇਆ ਆ। ਮੰਮੀ ਨੇ ਪਾਪਾ ਕੋਲ ਗੱਲ ਕੀਤੀ ਤਾਂ ਪਾਪਾ ਕਹਿਣ ਲੱਗੇ ਕਿ ਜੇ ਮੁੰਡਾ ਕੰਮ ਕਾਰ ਕਰਦਾ ਤਾਂ ਆਪਾਂ ਰਿਸ਼ਤਾ ਕਰ ਦੇਵਾਂਗੇ, ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ ਆ, ਬਸ ਮੁੰਡਾ ਆਪਣੀ ਮਿਹਨਤ ਕਰਦਾ ਹੋਵੇ, ਫਲ ਤਾਂ ਰੱਬ ਆਪੇ ਲਾ ਦਿੰਦਾ। ਬਸ ਇੱਕ ਗੱਲ ਆ, ਮੁੰਡਾ ਸ਼ਰਾਬ ਜਾਂ ਕੋਈ ਨਸ਼ਾ ਨਾ ਕਰਦਾ ਹੋਵੇ। ਇਸ ਤਰ੍ਹਾਂ ਮੇਰੇ ਪਾਪਾ ਮੁੰਡੇ ਦਾ ਘਰ-ਬਾਰ ਦੇਖ ਕੇ ਆਏ। ਘਰ-ਬਾਰ ਇੰਨਾ ਮਾੜਾ ਨਹੀਂ ਸੀ, ਸਾਡੇ ਨਾਲੋਂ ਉਹਨਾਂ ਦਾ ਘਰ ਵਧੀਆ ਪਾਇਆ ਹੋਇਆ ਸੀ ਅਤੇ ਘਰ ਸਾਰਾ ਪੱਕਾ ਸੀ। ਪਾਪਾ ਦੱਸਦੇ ਸੀ ਕਿ ਮੁੰਡਾ ਬਹੁਤ ਮਿਹਨਤੀ ਆ, ਮੁੰਡੇ ਦੀਆਂ ਗੱਲਾਂ ਤੋਂ ਪਤਾ ਲੱਗਦਾ ਸੀ। ਮੈਨੂੰ ਤਾਂ ਮੁੰਡਾ ਬਹੁਤ ਸਿਆਣਾ ਲੱਗਾ। ਘਰ 'ਚ ਮੁੰਡੇ ਦੀ ਮੰਮੀ ਅਤੇ ਮੁੰਡਾ ਦੋਵੇਂ ਆ। ਮੁੰਡੇ ਦੇ ਡੈਡੀ ਦੀ ਡੈਥ ਹੋ ਚੁੱਕੀ ਸੀ। ਇਸ ਤਰ੍ਹਾਂ ਘਰਦਿਆਂ ਨੇ ਮੇਰੀ ਭੂਆ ਨਾਲ ਸਲਾਹ ਕਰਕੇ ਮੇਰਾ ਰਿਸ਼ਤਾ ਉੱਥੇ ਤੈਅ ਕਰ ਦਿੱਤਾ। ਮੇਰੇ ਦਿਲ ਵਿੱਚ ਬੜੇ ਚਾਅ ਸੀ। ਪਾਪਾ ਵੱਲੋਂ ਜਿੰਨਾ ਹੋਇਆ ਉਹਨਾਂ ਮੇਰਾ ਵਿਆਹ ਵਧੀਆ ਕਰ ਦਿੱਤਾ। ਪਾਪਾ ਨੇ ਆਪਣੀ ਸਾਰੀ ਕਮਾਈ ਮੇਰੇ ਵਿਆਹ 'ਤੇ ਲਗਾ ਦਿੱਤੀ। ਮੇਰਾ ਵਿਆਹ ਹੋ ਚੁੱਕਿਆ ਸੀ। ਮੇਰੇ ਘਰ ਵਾਲੇ ਦਾ ਨਾਮ ਜਗਦੀਪ ਆ। ਜਿਸ ਦਿਨ ਸਾਡੀ ਸੁਹਾਗ ਰਾਤ ਸੀ, ਜਗਦੀਪ ਮੈਨੂੰ ਇੱਦਾਂ ਹੀ ਕਹੀ ਜਾਂਦਾ ਸੀ ਕਿ ਤੁਸੀਂ ਬਹੁਤ ਸੋਹਣੇ ਹੋ, ਪਤਾ ਨਹੀਂ ਤੁਸੀਂ ਮੇਰੇ ਨਾਲ ਕਿਵੇਂ ਵਿਆਹ ਕਰਾ ਲਿਆ, ਕਿਉਂਕਿ ਮੈਂ ਤਾਂ ਤੁਹਾਡੇ ਨਾਲੋਂ ਬਹੁਤ ਘੱਟ ਸੋਹਣਾ ਆ। ਤਾਂ ਮੈਂ ਕਿਹਾ ਨਹੀਂ, ਤੁਸੀਂ ਵੀ ਬਹੁਤ ਸੋਹਣੇ ਹੋ। ਤਾਂ ਜਗਦੀਪ ਖੁਸ਼ ਹੋ ਗਿਆ। ਤਾਂ ਜਗਦੀਪ ਨੇ ਮੈਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੈਂ ਕਿਹਾ, ਹਾਂਜੀ ਦੱਸੋ। ਤਾਂ ਜਗਦੀਪ ਮੈਨੂੰ ਕਹਿੰਦੇ, ਮੈਂ ਜ਼ਿਆਦਾ ਅਮੀਰ ਤਾਂ ਨਹੀਂ ਆ, ਪਰ ਮੈਂ ਤੁਹਾਡੀ ਹਰ ਜ਼ਰੂਰਤ ਪੂਰੀ ਕਰਾਂਗਾ। ਤਾਂ ਮੈਂ ਜਗਦੀਪ ਨੂੰ ਦੱਸਿਆ ਕਿ ਮੈਂ ਆਪਣੇ ਪੇਕੇ ਘਰ ਬਹੁਤ ਸੁਪਨੇ ਦੇਖਦੀ ਸੀ ਕਿ ਵਿਆਹ ਤੋਂ ਬਾਅਦ ਮੈਂ ਇੱਦਾਂ ਕਰਾਂਗੀ, ਉੱਦਾਂ ਕਰਾਂਗੀ। ਤਾਂ ਜਗਦੀਪ ਮੈਨੂੰ ਕਹਿੰਦਾ, ਮੈਂ ਬਹੁਤ ਮਿਹਨਤ ਕਰਾਂਗਾ ਅਤੇ ਮੈਂ ਹੌਲੀ ਹੌਲੀ ਤੁਹਾਡੇ ਸਾਰੇ ਸੁਪਨੇ ਪੂਰੇ ਕਰਾਂਗਾ। ਜਗਦੀਪ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਸੀ, ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਜਗਦੀਪ ਨਾਲ ਬਹੁਤ ਖੁਸ਼ ਸੀ। ਜਗਦੀਪ ਮੈਨੂੰ ਦੱਸਦਾ ਸੀ ਕਿ ਆਪਣੇ ਕੋਲ ਜ਼ਮੀਨ ਤਾਂ ਕਾਫੀ ਸੀ, ਪਰ ਡੈਡੀ ਬਹੁਤ ਸ਼ਰਾਬ ਪੀਂਦੇ ਸੀ, ਇਸ ਕਰਕੇ ਉਹਨਾਂ ਨੇ ਸ਼ਰਾਬ ਲਈ ਜ਼ਮੀਨ ਵੇਚ ਦਿੱਤੀ। ਉਹ ਇੰਨੀ ਸ਼ਰਾਬ ਪੀਂਦੇ ਸੀ ਕਿ ਉਹਨਾਂ ਨੇ ਜ਼ਮੀਨ ਘੱਟ ਰੇਟ ਵਿੱਚ ਹੀ ਵੇਚ ਦਿੱਤੀ, ਨਾਲੇ ਆਪਣਾ ਸਰੀਰ ਖਰਾਬ ਕਰ ਲਿਆ। ਆਪ ਤੁਰ ਗਏ ਅਤੇ ਜ਼ਮੀਨ ਵੇਚ ਗਏ। ਹੁਣ ਸਾਡੇ ਕੋਲ ਸਿਰਫ ਇੱਕ ਕਿੱਲਾ ਜ਼ਮੀਨ ਦਾ ਸੀ, ਪਰ ਜਗਦੀਪ ਬਹੁਤ ਮਿਹਨਤ ਕਰਦਾ ਸੀ। ਕਹਿੰਦਾ ਸੀ ਕਿ ਮੇਰੇ ਮਾਲਕ ਮੇਰੇ ਤੋਂ ਬੜੇ ਖੁਸ਼ ਨੇ, ਹੋ ਸਕਦਾ ਮੈਨੂੰ ਫੈਕਟਰੀ ਦਾ ਵੱਡਾ ਅਫਸਰ ਬਣਾ ਦੇਣ। ਇਸ ਤਰ੍ਹਾਂ ਜਗਦੀਪ ਮਿਹਨਤੀ ਇਨਸਾਨ ਸੀ। ਮੈਂ ਵੀ ਉਹਨਾਂ ਨੂੰ ਆਪਣੇ ਘਰ ਦੇ ਸਾਰੇ ਹਾਲਾਤ ਦੱਸੇ ਸੀ ਕਿ ਮੇਰਾ ਭਰਾ ਵੀ ਨਸ਼ੇ ਪੱਤੇ ਕਰਦਾ, ਉਹਨੂੰ ਜਿੰਨਾ ਮਰਜ਼ੀ ਸਮਝਾ ਲਓ, ਉਹ ਕਿਸੇ ਦੀ ਨਹੀਂ ਸੁਣਦਾ, ਅਤੇ ਮੇਰੇ ਪਾਪਾ ਕੰਮ ਕਰਦੇ ਅਤੇ ਮੇਰੀ ਮਾਂ ਕੱਪੜੇ ਸਿਲਾਈ ਕਰਕੇ ਦੋਵੇਂ ਜਾਣੇ ਰਲ ਕੇ ਗੁਜ਼ਾਰਾ ਕਰਦੇ ਆ। ਇਸ ਤਰ੍ਹਾਂ ਹੀ ਉਹਨਾਂ ਦੋਵਾਂ ਨੇ ਪੈਸੇ ਜੋੜ ਕੇ ਮੇਰਾ ਵਿਆਹ ਕੀਤਾ, ਨਹੀਂ ਤਾਂ ਮੇਰੇ ਭਰਾ ਨੂੰ ਤਾਂ ਕੋਈ ਫਿਕਰ ਹੀ ਨਹੀਂ, ਕੋਈ ਮਰੇ ਕੋਈ ਜੀਵੇ। ਜਗਦੀਪ ਕਹਿੰਦਾ ਸੀ, ਬਸ ਤੂੰ ਖੁਸ਼ ਰਿਹਾ ਕਰ, ਤੇਰਾ ਹੱਸਦਾ ਚਿਹਰਾ ਮੇਰੀ ਸਾਰੀ ਥਕਾਵਟ ਲਾਹ ਦਿੰਦਾ। ਇਸ ਤਰ੍ਹਾਂ ਜਗਦੀਪ ਰੋਜ਼ ਕੰਮ 'ਤੇ ਜਾਂਦਾ ਸੀ ਅਤੇ ਰੋਜ਼ ਮੈਂ ਉਹਦੇ ਲਈ ਸਵੇਰੇ ਟਿਫਨ ਬਣਾਉਂਦੀ ਸੀ। ਮੇਰੀ ਸੱਸ ਦਾ ਸੁਭਾਅ ਬਹੁਤਾ ਚੰਗਾ ਨਹੀਂ ਸੀ, ਉਹਦੀ ਜ਼ੁਬਾਨ ਬੜੀ ਕੌੜੀ ਸੀ। ਉਹ ਮੇਰੇ ਹਰ ਕੰਮ ਵਿੱਚ ਰੋਕਾ ਟੋਕੀ ਕਰਦੀ ਰਹਿੰਦੀ ਸੀ। ਜਦੋਂ ਜਗਦੀਪ ਮੇਰੇ ਕੋਲ ਬੈਠ ਜਾਂਦਾ ਸੀ ਤਾਂ ਉਹਨੂੰ ਬਹੁਤ ਜੈਲਸੀ ਫੀਲ ਹੁੰਦੀ ਸੀ। ਜਦੋਂ ਇੱਕ ਵਾਰ ਛੁੱਟੀ ਵਾਲੇ ਦਿਨ ਮੈਂ ਅਤੇ ਜਗਦੀਪ ਬਾਹਰ ਗੋਲ ਗੱਪੇ ਖਾਣ ਚਲੇ ਗਏ ਤਾਂ ਸਾਡੇ ਆਉਂਦਿਆਂ ਨੂੰ ਮੇਰੀ ਸੱਸ ਮੂੰਹ ਬਣਾਈ ਬੈਠੀ ਸੀ ਅਤੇ ਜਗਦੀਪ ਨਾਲ ਲੜਨ ਲੱਗੀ ਕਿ ਹੁਣ ਤਾਂ ਤੂੰ ਇਹਨੂੰ ਹੀ ਘੁਮਾਏਂਗਾ, ਘਰ ਦਾ ਕੁਝ ਨਹੀਂ ਬਣਾਉਣਾ, ਹੁਣ ਤੂੰ ਇੰਨੀ ਮਿਹਨਤ ਕਰਦਾ ਪਰ ਇਹਨੇ ਤੇਰਾ ਸਾਰਾ ਪੈਸਾ ਉਡਾ ਦੇਣਾ। ਮੈਂ ਇਹ ਗੱਲ ਸੁਣ ਕੇ ਅੰਦਰ ਜਾ ਕੇ ਬਹੁਤ ਰੋਈ, ਕਿਉਂਕਿ ਮੈਂ ਆਪਣੇ ਪੇਕੇ ਵੀ ਕਦੇ ਖੁੱਲ੍ਹ ਕੇ ਕੋਈ ਚੀਜ਼ ਨਹੀਂ ਸੀ ਲਈ ਅਤੇ ਹੁਣ ਜੇ ਮੈਂ ਥੋੜ੍ਹੇ ਮੋਟੇ ਆਪਣੇ ਸ਼ੌਂਕ ਪੂਰੇ ਕਰਨ ਬਾਰੇ ਸੋਚਦੀ ਸੀ ਤਾਂ ਇੱਥੇ ਮੇਰੀ ਸੱਸ ਲੜਨ ਲੱਗ ਜਾਂਦੀ ਸੀ। ਮੈਂ ਸੋਚ ਲਿਆ ਸੀ ਕਿ ਅੱਜ ਤੋਂ ਬਾਅਦ ਮੈਂ ਕਿਤੇ ਨਹੀਂ ਜਾਣਾ, ਕਿਉਂਕਿ ਜਦੋਂ ਵੀ ਅਸੀਂ ਜਾਂਦੇ ਸੀ ਤਾਂ ਉਹ ਜਗਦੀਪ ਨਾਲ ਲੜਨ ਲੱਗ ਜਾਂਦੀ ਸੀ। ਸਾਡੇ ਵਿਆਹ ਨੂੰ ਅਜੇ ਦੋ ਮਹੀਨੇ ਹੋਏ ਸੀ ਕਿ ਮੇਰੀ ਸੱਸ ਮੈਨੂੰ ਕਹਿਣ ਲੱਗ ਗਈ ਸੀ, ਹੁਣ ਤੂੰ ਬੱਚੇ ਬਾਰੇ ਸੋਚ, ਬੱਚੇ ਬਿਨਾਂ ਘਰ ਵਿੱਚ ਕੋਈ ਕਦਰ ਨਹੀਂ ਹੁੰਦੀ, ਹੁਣ ਤੱਕ ਤਾਂ ਤੈਨੂੰ ਪ੍ਰੈਗਨੈਂਟ ਹੋ ਜਾਣਾ ਚਾਹੀਦਾ ਸੀ। ਇਸ ਤਰ੍ਹਾਂ ਉਹ ਹਰ ਮਹੀਨੇ ਮੈਨੂੰ ਕਹਿੰਦੀ ਰਹਿੰਦੀ ਕਿ ਤੂੰ ਪ੍ਰੈਗਨੈਂਟ ਹੋਈ ਕਿ ਨਹੀਂ। ਮੈਂ ਉਹਦੀ ਇਸ ਗੱਲ ਤੋਂ ਬਹੁਤ ਪਰੇਸ਼ਾਨ ਹੋ ਜਾਂਦੀ ਸੀ, ਕਿਉਂਕਿ ਇਹ ਰੱਬ ਦੀ ਦੇਣ ਸੀ, ਮੇਰੇ ਹੱਥ ਵਿੱਚ ਕੁਝ ਨਹੀਂ ਸੀ। ਮੈਂ ਇਹ ਗੱਲ ਆਪਣੇ ਮੰਮੀ ਪਾਪਾ ਨੂੰ ਦੱਸਦੀ ਤਾਂ ਉਹ ਕਹਿ ਦਿੰਦੇ ਸੀ ਕਿ ਬੁੜੀਆਂ ਦੀ ਆਦਤ ਹੁੰਦੀ ਆ ਬੋਲਣ ਦੀ, ਤੂੰ ਐਵੇਂ ਨਾ ਗੁੱਸਾ ਕਰਿਆ ਕਰ, ਬਾਕੀ ਤੂੰ ਦੇਖ ਜਗਦੀਪ ਕਿੰਨਾ ਚੰਗਾ ਆ, ਤਾਂ ਤੂੰ ਆਪਣੀ ਸੱਸ ਦੀਆਂ ਗੱਲਾਂ ਦਿਲ 'ਤੇ ਕਿਉਂ ਲਗਾਉਂਦੀ ਆ। ਇਸ ਤਰ੍ਹਾਂ ਹੀ ਕਰਦੇ ਕਰਦੇ ਸਾਡੇ ਵਿਆਹ ਨੂੰ ਛੇ ਮਹੀਨੇ ਹੋ ਗਏ ਸੀ। ਇੱਕ ਦਿਨ ਮੈਂ ਵਿਹੜੇ ਵਿੱਚ ਬੈਠੀ ਸੀ ਅਤੇ ਜਗਦੀਪ ਦੇ ਤਾਏ ਦੇ ਮੁੰਡਾ ਸਾਡੇ ਘਰ ਆਇਆ।
ਉਹ ਮੇਰੀ ਸੱਸ ਨੂੰ ਕਹਿਣ ਲੱਗਾ, ਚਾਚੀ ਤੁਸੀਂ ਸਾਡੇ ਘਰ ਗੇੜਾ ਹੀ ਨਹੀਂ ਮਾਰਦੇ। ਤਾਂ ਮੇਰੀ ਸੱਸ ਕਹਿੰਦੀ, ਬਸ ਹੁਣ ਤਾਂ ਘਰ ਵਿੱਚੋਂ ਨਿਕਲਿਆ ਨਹੀਂ ਜਾਂਦਾ, ਇੱਕ ਸੁਖਜੀਤ ਇਕੱਲੀ ਹੁੰਦੀ ਆ, ਜਗਦੀਪ ਕੰਮ 'ਤੇ ਚਲਾ ਜਾਂਦਾ, ਇਸ ਕਰਕੇ ਹੁਣ ਘਰ ਹੀ ਰਹੀਦਾ। ਉਹਨੇ ਮੈਨੂੰ ਵੀ ਸਤਿ ਸ਼੍ਰੀ ਅਕਾਲ ਬੁਲਾਈ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਡਾ ਦਿਓਰ ਲੱਗਦਾ ਆ। ਮੈਂ ਕਿਹਾ, ਹਾਂਜੀ ਮੈਂ ਤੁਹਾਨੂੰ ਜਾਣਦੀ ਹਾਂ ਕਿਉਂਕਿ ਜਗਦੀਪ ਤੁਹਾਡੀਆਂ ਗੱਲਾਂ ਕਰਦੇ ਹੁੰਦੇ ਆ। ਉਹ ਮੁੰਡੇ ਦਾ ਨਾਮ ਸਨੀ ਆ। ਉਹ ਨਵਾਂ ਨਵਾਂ ਬਾਹਰੋਂ ਆਇਆ ਸੀ, ਪਹਿਲਾਂ ਉਹ ਮਨੀਲਾ ਵਿੱਚ ਕੰਮ ਕਰਦਾ ਸੀ। ਉਹ ਮੇਰੀ ਸੱਸ ਨੂੰ ਕਹਿਣ ਲੱਗਾ ਕਿ ਚਾਚੀ ਭਾਬੀ ਤਾਂ ਬਹੁਤ ਜ਼ਿਆਦਾ ਸੋਹਣੀ ਆ। ਮੈਨੂੰ ਹਾਸਾ ਮਜ਼ਾਕ ਕਰਨ ਲੱਗਾ ਕਿ ਭਰਜਾਈ ਮੇਰੇ ਲਈ ਵੀ ਕੋਈ ਆਪਣੀ ਵਰਗੀ ਲੈ ਆਓ। ਮੈਂ ਕਿਹਾ, ਹਾਂਜੀ ਜ਼ਰੂਰ। ਇਸ ਤਰ੍ਹਾਂ ਉਹ ਘੰਟਾ ਸਾਡੇ ਘਰ ਬੈਠਾ ਰਿਹਾ ਅਤੇ ਮੰਮੀ ਨੂੰ ਕਹਿਣ ਲੱਗਾ ਕਿ ਭਾਬੀ ਨੂੰ ਸਾਡੇ ਘਰ ਲੈ ਕੇ ਜ਼ਰੂਰ ਆਇਓ। ਇਸ ਤੋਂ ਬਾਅਦ ਉਹ ਆਪਣੇ ਘਰ ਚਲਾ ਗਿਆ। ਇੱਕ ਦਿਨ ਮੇਰੀ ਸੱਸ ਮੈਨੂੰ ਉਹਨਾਂ ਦੇ ਘਰ ਲੈ ਕੇ ਗਈ। ਉਹਨਾਂ ਦਾ ਘਰ ਬਹੁਤ ਜ਼ਿਆਦਾ ਸੋਹਣਾ ਸੀ। ਘਰ ਕੀ, ਉਹਨਾਂ ਨੇ ਤਾਂ ਵੱਡੀ ਕੋਠੀ ਪਾਈ ਹੋਈ ਸੀ। ਮੈਂ ਤਾਂ ਉਹਨਾਂ ਦੀ ਕੋਠੀ ਦੇਖ ਕੇ ਹੈਰਾਨ ਰਹਿ ਗਈ। ਹੈਗੇ ਉਹ ਸਾਡੇ ਹੀ ਸਕੇ ਸੀ, ਪਰ ਸਾਡੇ ਘਰ ਅਤੇ ਉਹਨਾਂ ਦੇ ਘਰ ਦਾ ਬਹੁਤ ਜ਼ਿਆਦਾ ਫਰਕ ਸੀ। ਉਹਨਾਂ ਦੇ ਘਰ ਤਾਇਆ ਤਾਈ ਅਤੇ ਸਿਰਫ ਸਨੀ ਸੀ। ਸਨੀ ਮੇਰੇ ਨਾਲ ਗੱਲਾਂ ਕਰਨ ਲੱਗਾ। ਉਹ ਕਹਿਣ ਲੱਗਾ ਕਿ ਤੁਸੀਂ ਕਿੰਨੀ ਪੜ੍ਹਾਈ ਕੀਤੀ ਹੋਈ ਆ? ਮੈਂ ਬਹੁਤ ਸ਼ਰਮਿੰਦਾ ਹੋ ਕੇ ਆਪਣੀ ਪੜ੍ਹਾਈ ਦੱਸੀ ਕਿ ਮੈਂ ਤਾਂ ਸਿਰਫ ਬਾਰਾਂ ਪੜ੍ਹੀ ਹੋਈ ਹਾਂ। ਸਨੀ ਕਹਿਣ ਲੱਗਾ ਕਿ ਭਾਬੀ ਤੁਸੀਂ ਕਾਲਜ 'ਚ ਪੜ੍ਹਨ ਕਿਉਂ ਨਹੀਂ ਲੱਗੇ? ਤਾਂ ਮੈਂ ਚੁੱਪ ਕਰ ਗਈ। ਹੁਣ ਮੈਂ ਉਹਨੂੰ ਕੀ ਦੱਸਦੀ ਕਿ ਅਸੀਂ ਉੱਥੇ ਗਰੀਬ ਹਾਂ। ਮੈਂ ਕਿਹਾ ਬਸ ਵੈਸੇ ਹੀ। ਤਾਂ ਉਹ ਚੁੱਪ ਕਰ ਗਿਆ ਅਤੇ ਅਸੀਂ ਚਾਹ ਪਾਣੀ ਪੀ ਕੇ ਆਪਣੇ ਘਰ ਆ ਗਏ। ਮੈਂ ਘਰ ਆ ਕੇ ਵੀ ਉਹਨਾਂ ਦੀ ਕੋਠੀ ਬਾਰੇ ਸੋਚਦੀ ਰਹੀ ਕਿ ਕਾਸ਼ ਮੇਰੇ ਸਹੁਰੇ ਨੇ ਸਭ ਕੁਝ ਸ਼ਰਾਬ ਵਿੱਚ ਨਾ ਉਡਾਇਆ ਹੁੰਦਾ ਤਾਂ ਸਾਡੇ ਵੀ ਓਨੀ ਵੱਡੀ ਕੋਠੀ ਹੋਣੀ ਸੀ। ਜਦੋਂ ਜਗਦੀਪ ਕੰਮ ਤੋਂ ਘਰ ਆ ਗਏ ਤਾਂ ਮੈਂ ਉਹਨਾਂ ਨੂੰ ਦੱਸਿਆ ਕਿ ਅੱਜ ਅਸੀਂ ਸਨੀ ਦੇ ਘਰ ਗਏ ਸੀ, ਉਹਨਾਂ ਦੀ ਕੋਠੀ ਬਹੁਤ ਵੱਡੀ ਆ। ਜੇ ਆਪਣੇ ਡੈਡੀ ਨੇ ਸਭ ਕੁਝ ਸ਼ਰਾਬ ਵਿੱਚ ਨਾ ਉਡਾਇਆ ਹੁੰਦਾ ਤਾਂ ਅੱਜ ਆਪਣੇ ਵੀ ਵੱਡੀ ਕੋਠੀ ਹੋਣੀ ਸੀ। ਤਾਂ ਜਗਦੀਪ ਕਹਿੰਦੇ, ਬਸ ਕਿਸਮਤ ਦੀ ਗੱਲ ਆ, ਚੱਲ ਕੋਈ ਗੱਲ ਨਹੀਂ, ਕਦੇ ਆਪਾਂ ਵੀ ਇੰਨੀ ਵੱਡੀ ਕੋਠੀ ਬਣਾ ਲਵਾਂਗੇ, ਤੂੰ ਐਵੇਂ ਫਿਕਰ ਨਾ ਕਰ, ਤੂੰ ਬਸ ਮੇਰਾ ਸਾਥ ਦੇ, ਮੈਂ ਸਭ ਕੁਝ ਠੀਕ ਕਰ ਦਊਂਗਾ। ਇਸ ਤਰ੍ਹਾਂ ਕਹਿ ਕੇ ਜਗਦੀਪ ਮੈਨੂੰ ਹੌਸਲਾ ਦੇ ਦਿੰਦਾ ਸੀ। ਮੇਰੇ ਦਿਲ ਵਿੱਚ ਹਮੇਸ਼ਾ ਇਹ ਖਵਾਹਿਸ਼ ਰਹਿੰਦੀ ਸੀ ਕਿ ਮੈਂ ਵੀ ਕਿਸੇ ਟਾਈਮ ਅਮੀਰ ਹੋ ਜਾਵਾਂ ਅਤੇ ਮੈਂ ਆਪਣੇ ਸਾਰੇ ਸ਼ੌਂਕ ਪੂਰੇ ਕਰਾਂ। ਮੈਂ ਅਮੀਰਾਂ ਵਾਲੀ ਜ਼ਿੰਦਗੀ ਜਿਉਣਾ ਚਾਹੁੰਦੀ ਸੀ। ਜਿਸ ਦਿਨ ਦੀ ਮੈਂ ਸਨੀ ਦੀ ਕੋਠੀ ਦੇਖੀ ਸੀ, ਮੇਰੇ ਮਨ ਵਿੱਚ ਇਹੀ ਗੱਲ ਬੈਠ ਗਈ ਸੀ ਕਿ ਕਾਸ਼ ਸਾਡੇ ਵੀ ਇੰਨੀ ਵੱਡੀ ਕੋਠੀ ਹੁੰਦੀ। ਇੱਕ ਦਿਨ ਮੇਰੀ ਸੱਸ ਆਪਣੇ ਪੇਕੇ ਗਈ ਹੋਈ ਸੀ ਅਤੇ ਜਗਦੀਪ ਕੰਮ 'ਤੇ ਗਏ ਹੋਏ ਸੀ। ਮੈਂ ਘਰ ਵਿੱਚ ਇਕੱਲੀ ਸੀ। ਮੈਂ ਆਪਣੇ ਰੂਮ ਵਿੱਚ ਬੈਠੀ ਸੀ ਅਤੇ ਸਾਡੇ ਘਰ ਸਨੀ ਆ ਗਿਆ। ਉਹਨੇ ਮੇਰੀ ਸੱਸ ਨੂੰ ਆਵਾਜ਼ ਮਾਰੀ ਤਾਂ ਮੈਂ ਬਾਹਰ ਨਿਕਲ ਕੇ ਦੱਸਿਆ ਕਿ ਮੰਮੀ ਘਰ ਨਹੀਂ ਆ, ਉਹ ਤਾਂ ਆਪਣੇ ਪੇਕੇ ਗਏ ਹੋਏ ਆ, ਸ਼ਾਮ ਤੱਕ ਵਾਪਸ ਆਉਣਗੇ। ਤਾਂ ਸਨੀ ਕਹਿੰਦਾ, ਕੋਈ ਗੱਲ ਨਹੀਂ ਭਾਬੀ, ਮੈਨੂੰ ਤਾਂ ਜਗਦੀਪ ਤੱਕ ਕੰਮ ਸੀ, ਮੈਂ ਸ਼ਾਮ ਨੂੰ ਆ ਜਾਊਂਗਾ। ਤਾਂ ਮੈਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ, ਬੈਠ ਜਾਓ, ਚਾਹ ਪੀ ਕੇ ਚਲੇ ਜਾਇਓ। ਉਹ ਕਹਿੰਦਾ, ਨਹੀਂ ਨਹੀਂ ਮੈਂ ਜਾਂਦਾ। ਮੇਰੇ ਵਾਰ-ਵਾਰ ਕਹਿਣ 'ਤੇ ਸਨੀ ਬੈਠ ਗਿਆ ਅਤੇ ਮੈਂ ਸਨੀ ਨੂੰ ਚਾਹ ਬਣਾ ਕੇ ਪਿਆਈ। ਚਾਹ ਪੀਂਦੇ ਪੀਂਦੇ ਉਹ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ।
ਉਹ ਮੈਨੂੰ ਪੁੱਛਣ ਲੱਗਾ ਕਿ ਤੁਸੀਂ ਇੰਨੇ ਸੋਹਣੇ ਹੋ, ਤੁਹਾਡਾ ਕਿਤੇ ਵੀ ਰਿਸ਼ਤਾ ਹੋ ਜਾਣਾ ਸੀ, ਤੁਸੀਂ ਜਗਦੀਪ ਨਾਲ ਹੀ ਕਿਉਂ ਵਿਆਹ ਕਰਾਇਆ? ਮੈਂ ਕਿਹਾ, ਇਹ ਕਿਹੋ ਜਿਹਾ ਸਵਾਲ ਆ, ਜਗਦੀਪ ਕੰਮ ਕਰਦੇ ਨੇ, ਮਿਹਨਤੀ ਨੇ, ਹੋਰ ਮੈਨੂੰ ਕੀ ਚਾਹੀਦਾ? ਤਾਂ ਉਹ ਹੱਸਣ ਲੱਗਾ। ਤਾਂ ਉਹ ਜਾਂਦਾ ਜਾਂਦਾ ਮੈਨੂੰ ਆਪਣਾ ਫੋਨ ਨੰਬਰ ਦੇ ਗਿਆ, ਕਹਿੰਦਾ ਜੇ ਤੁਹਾਨੂੰ ਕਦੇ ਵੀ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਫੋਨ ਕਰ ਦਿਓ। ਮੈਂ ਹੈਰਾਨ ਰਹਿ ਗਈ ਕਿ ਮੈਨੂੰ ਕਿਸ ਚੀਜ਼ ਦੀ ਲੋੜ ਪੈਣੀ ਆ, ਨਾਲੇ ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਊ ਤਾਂ ਮੈਂ ਜਗਦੀਪ ਨੂੰ ਦੱਸੂ, ਇਹਨੂੰ ਮੈਂ ਫੋਨ ਕਿਉਂ ਕਰੂੰਗੀ? ਇਸ ਤਰ੍ਹਾਂ ਫਿਰ ਉਹ ਚਲਾ ਗਿਆ। ਸ਼ਾਮ ਨੂੰ ਜਗਦੀਪ ਘਰ ਆਏ ਤਾਂ ਮੈਂ ਉਹਨਾਂ ਨੂੰ ਪੁੱਛਣ ਲੱਗੀ ਕਿ ਸਨੀ ਘਰ ਆਇਆ ਸੀ ਤੇ ਉਹ ਕਹਿੰਦਾ ਸੀ ਮੈਨੂੰ ਜਗਦੀਪ ਤੱਕ ਕੰਮ ਆ। ਤਾਂ ਜਗਦੀਪ ਨੇ ਮੈਨੂੰ ਦੱਸਿਆ ਉਹ ਤਾਂ ਆਪਾਂ ਉਹਦੇ ਪੈਸੇ ਦੇਣੇ ਆ, ਆਪਣੇ ਵਿਆਹ ਵੇਲੇ ਪੈਸੇ ਫੜੇ ਸੀ, ਇਸ ਕਰਕੇ ਉਹ ਵਿਆਜ ਲੈਣ ਆਇਆ ਸੀ। ਮੈਂ ਜਗਦੀਪ ਨੂੰ ਪੁੱਛਿਆ ਕਿ ਉਹਨਾਂ ਕੋਲ ਇੰਨੇ ਪੈਸੇ ਆ ਕਿ ਉਹ ਵਿਆਜ 'ਤੇ ਪੈਸੇ ਦਿੰਦੇ ਆ? ਜਗਦੀਪ ਕਹਿੰਦਾ ਹਾਂ, ਉਹਨਾਂ ਕੋਲ ਜ਼ਮੀਨ ਜਾਇਦਾਦ ਵੀ ਓਨੀ ਹੀ ਆ ਤੇ ਉਹ ਬਾਹਰੋਂ ਵੀ ਪੈਸੇ ਬਹੁਤ ਕਮਾ ਕੇ ਲਿਆਇਆ ਆ, ਇਸ ਕਰਕੇ ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਆ। ਆਪਣੇ ਡੈਡੀ ਨੇ ਜ਼ਮੀਨ ਵੇਚ ਦਿੱਤੀ ਤੇ ਉਹਨਾਂ ਕੋਲ ਤਾਂ ਓਨੇ ਦੀ ਓਨੀ ਜ਼ਮੀਨ ਆ, ਇਸ ਕਰਕੇ ਹੁਣ ਉਹ ਪੈਸੇ ਵਿਆਜ 'ਤੇ ਦਿੰਦਾ ਆ। ਅਗਲੇ ਦਿਨ ਫਿਰ ਸਨੀ ਸਾਡੇ ਘਰ ਆਇਆ ਤੇ ਫਿਰ ਮੈਨੂੰ ਮਜ਼ਾਕ ਕਰਨ ਲੱਗਾ ਕਿ ਭਰਜਾਈ, ਮੇਰੇ ਲਈ ਵੀ ਕੋਈ ਰਿਸ਼ਤਾ ਦੇਖ ਲਓ। ਮੈਂ ਕਿਹਾ, ਹਾਂਜੀ, ਮੈਂ ਤੁਹਾਡਾ ਰਿਸ਼ਤਾ ਜ਼ਰੂਰ ਕਰਵਾਵਾਂਗੀ, ਜਦੋਂ ਮੈਂ ਆਪਣੇ ਪੇਕੇ ਗਈ ਤਾਂ ਤੁਹਾਡੇ ਬਾਰੇ ਉੱਥੇ ਗੱਲ ਜ਼ਰੂਰ ਕਰਾਂਗੀ। ਇੱਕ ਦਿਨ ਅਚਾਨਕ ਮੇਰੀ ਸੱਸ ਦਾ ਬਲੱਡ ਬਹੁਤ ਜ਼ਿਆਦਾ ਵੱਧ ਗਿਆ। ਜਗਦੀਪ ਵੀ ਘਰ ਨਹੀਂ ਸੀ। ਮੇਰੀ ਸੱਸ ਦੀ ਧੜਕਣ ਬਹੁਤ ਤੇਜ਼ ਵੱਜ ਰਹੀ ਸੀ। ਮੈਂ ਬਹੁਤ ਘਬਰਾ ਗਈ ਤਾਂ ਫਿਰ ਮੈਨੂੰ ਯਾਦ ਆਇਆ, ਮੈਂ ਜਲਦੀ ਜਲਦੀ ਸਨੀ ਨੂੰ ਫੋਨ ਕੀਤਾ। ਸਨੀ ਨੇ ਆ ਕੇ ਮੇਰੀ ਸੱਸ ਤੇ ਮੈਨੂੰ ਗੱਡੀ 'ਚ ਬਿਠਾਇਆ ਤੇ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਮੇਰੀ ਸੱਸ ਨੂੰ ਦਾਖਲ ਕਰ ਲਿਆ ਤੇ ਦੱਸਿਆ ਕਿ ਸ਼ਾਮ ਤੱਕ ਇਹਨਾਂ ਦੇ ਬੋਤਲਾਂ ਲੱਗਣਗੀਆਂ। ਮੈਂ ਉੱਥੋਂ ਜਗਦੀਪ ਨੂੰ ਫੋਨ ਕੀਤਾ ਤਾਂ ਜਗਦੀਪ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਇੱਥੇ ਰਹੋ, ਮੈਂ ਸਿੱਧਾ ਇੱਥੇ ਹੀ ਆ ਜਾਊਂਗਾ, ਤੂੰ ਮੰਮੀ ਦਾ ਧਿਆਨ ਰੱਖੀਂ। ਅਜੇ ਜਗਦੀਪ ਕੰਮ ਤੋਂ ਨਹੀਂ ਆਇਆ ਸੀ ਕਿ ਮੇਰੀ ਸੱਸ ਦੀ ਆਖਰੀ ਬੋਤਲ ਸੀ। ਮੈਨੂੰ ਤਾਂ ਇਹੀ ਫਿਕਰ ਸੀ ਕਿ ਮੇਰੇ ਕੋਲ ਤਾਂ ਪੈਸੇ ਨਹੀਂ ਆ ਤੇ ਹੁਣ ਡਾਕਟਰ ਪੈਸੇ ਮੰਗਣਗੇ ਤੇ ਜਗਦੀਪ ਵੀ ਅਜੇ ਤੱਕ ਨਹੀਂ ਆਇਆ। ਤਾਂ ਡਾਕਟਰਾਂ ਨੇ ਬਿੱਲ ਬਣਾ ਕੇ ਸਨੀ ਨੂੰ ਫੜਾ ਦਿੱਤਾ ਤੇ ਸਨੀ ਨੇ ਆਪਣਾ ਬਟੂਆ ਖੋਲ੍ਹਿਆ ਤੇ ਬਿੱਲ ਪੇ ਕਰ ਦਿੱਤਾ। ਜਦੋਂ ਸਨੀ ਨੇ ਬਟੂਆ ਖੋਲ੍ਹਿਆ ਤਾਂ ਮੈਂ ਦੇਖਿਆ ਸਨੀ ਦਾ ਬਟੂਆ ਪੈਸਿਆਂ ਨਾਲ ਪੂਰਾ ਭਰਿਆ ਹੋਇਆ ਸੀ। ਪੰਜ ਸੌ ਦੇ ਨੋਟ ਪਤਾ ਨਹੀਂ ਕਿੰਨੇ ਕੁ ਬਟੂਏ ਵਿੱਚ ਸੀ। ਮੈਂ ਤਾਂ ਦੇਖ ਕੇ ਹੈਰਾਨ ਰਹਿ ਗਈ ਤੇ ਮੈਂ ਇਹੀ ਸੋਚਦੀ ਰਹਿ ਗਈ ਕਿ ਸਾਡੇ ਕੋਲ ਵੀ ਇੱਦਾਂ ਬਟੂਆ ਪੈਸਿਆਂ ਨਾਲ ਭਰਿਆ ਹੋਵੇ, ਅਸੀਂ ਵੀ ਐਸ਼ ਕਰੀਏ। ਫਿਰ ਅਸੀਂ ਘਰੇ ਵਾਪਸ ਆ ਗਏ ਤੇ ਮੈਂ ਜਗਦੀਪ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਘਰੇ ਹੀ ਆ ਜਾਓ, ਮੰਮੀ ਨੂੰ ਸ਼ਾਮ ਤੱਕ ਛੁੱਟੀ ਮਿਲ ਗਈ ਸੀ। ਮੈਂ ਸਾਰੀ ਰਾਤ ਇਹੀ ਸੋਚਦੀ ਰਹੀ ਕਿ ਸਨੀ ਕੋਲ ਕਿੰਨੇ ਪੈਸੇ ਆ। ਅਗਲੇ ਦਿਨ ਸਨੀ ਮੇਰੀ ਸੱਸ ਦਾ ਪਤਾ ਲੈਣ ਲਈ ਸਾਡੇ ਘਰ ਆਇਆ ਤੇ ਮੈਨੂੰ ਕਹਿਣ ਲੱਗਾ, ਤੁਸੀਂ ਵਧੀਆ ਕੀਤਾ ਕੱਲ੍ਹ ਮੈਨੂੰ ਫੋਨ ਕਰ ਦਿੱਤਾ, ਨਹੀਂ ਤਾਂ ਫਿਰ ਔਖਾ ਹੋ ਜਾਣਾ ਸੀ, ਕਿਉਂਕਿ ਜਗਦੀਪ ਵੀ ਘਰ ਨਹੀਂ ਸੀ। ਤੇ ਜਾਣ ਲੱਗਾ ਮੈਨੂੰ ਕਹਿੰਦਾ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਫੋਨ ਕਰ ਦਿਓ। ਸਨੀ ਨੂੰ ਸਾਡੇ ਘਰੋਂ ਗਏ ਨੂੰ ਅਜੇ ਘੰਟਾ ਹੋਇਆ ਸੀ, ਉਹਨੇ ਮੇਰੇ ਫੋਨ 'ਤੇ ਫੋਨ ਲਾ ਲਿਆ, ਕਿਉਂਕਿ ਜਦੋਂ ਮੇਰੀ ਸੱਸ ਬਿਮਾਰ ਹੋਈ ਸੀ ਤਾਂ ਮੇਰਾ ਨੰਬਰ ਉਹਦੇ ਕੋਲ ਚਲਾ ਗਿਆ ਸੀ। ਤੇ ਮੈਨੂੰ ਕਹਿਣ ਲੱਗਾ, ਤੁਸੀਂ ਬਹੁਤ ਸੋਹਣੇ ਹੋ ਤੇ ਤੁਸੀਂ ਮੈਨੂੰ ਬਹੁਤ ਪਸੰਦ ਹੋ।
ਤੁਹਾਡੇ ਨਾਲ ਗੱਲਾਂ ਕਰਨ ਦੇ ਬਹਾਨੇ ਮੈਂ ਕਹਿ ਦਿੰਦਾ ਸੀ ਕਿ ਮੈਨੂੰ ਵੀ ਰਿਸ਼ਤਾ ਕਰਵਾ ਦਿਓ, ਪਰ ਮੈਨੂੰ ਤਾਂ ਤੁਸੀਂ ਹੀ ਪਸੰਦ ਹੋ। ਸਨੀ ਕਹਿੰਦਾ, ਤੁਸੀਂ ਪਤਾ ਨਹੀਂ ਕਿਵੇਂ ਜਗਦੀਪ ਨਾਲ ਵਿਆਹ ਕਰਵਾ ਲਿਆ, ਤੁਸੀਂ ਇੰਨੇ ਸੋਹਣੇ ਹੋ, ਮੇਰੇ ਨਾਲ ਯਾਰੀ ਲਾ ਕੇ ਦੇਖੋ, ਮੈਂ ਤੁਹਾਨੂੰ ਪੂਰੀ ਐਸ਼ ਕਰਾਊਂਗਾ, ਤੁਹਾਡਾ ਹਰੇਕ ਸੁਪਨਾ ਪੂਰਾ ਕਰੂੰਗਾ। ਉਹਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਬਹੁਤ ਹੈਰਾਨੀ ਜਿਹੀ ਹੋਈ। ਮੈਂ ਕਿਹਾ, ਆਪਣਾ ਕੀ ਰਿਸ਼ਤਾ ਤੁਹਾਨੂੰ ਪਤਾ? ਕਹਿੰਦਾ, ਹਾਂ ਮੈਨੂੰ ਸਭ ਪਤਾ ਆਪਣਾ ਕੀ ਰਿਸ਼ਤਾ, ਪਰ ਅੱਜ ਕੱਲ੍ਹ ਰਿਸ਼ਤਿਆਂ ਬਾਰੇ ਕੌਣ ਸੋਚਦਾ, ਸੋਚਣਾ ਤਾਂ ਆਪਣੇ ਬਾਰੇ ਸੋਚੋ। ਜਗਦੀਪ ਨਾਲ ਰਹਿ ਕੇ ਤੁਹਾਡਾ ਕੋਈ ਸੁਪਨਾ ਪੂਰਾ ਨਹੀਂ ਹੋਣਾ, ਜੇ ਆਪਣੇ ਸੁਪਨੇ ਪੂਰੇ ਕਰਨੇ ਆ ਤਾਂ ਮੇਰੇ ਨਾਲ ਗੱਲ ਕਰ ਲਵੋ, ਮੈਂ ਤੁਹਾਡੇ ਸਾਰੇ ਸੁਪਨੇ ਪੂਰੇ ਕਰੂੰਗਾ ਤੇ ਜੇ ਮੇਰੀ ਗੱਲ ਤੁਹਾਨੂੰ ਚੰਗੀ ਲੱਗੀ ਤਾਂ ਮੈਨੂੰ ਫੋਨ ਲਾ ਲਿਓ। ਇੰਨੀ ਗੱਲ ਕਹਿ ਕੇ ਸਨੀ ਨੇ ਫੋਨ ਕੱਟ ਦਿੱਤਾ। ਇਸ ਬਾਰੇ ਮੈਂ ਸਾਰੀ ਰਾਤ ਸੋਚਦੀ ਰਹੀ ਕਿ ਗੱਲ ਤਾਂ ਉਹਦੀ ਸਹੀ ਸੀ, ਜਗਦੀਪ ਨਾਲ ਰਹਿ ਕੇ ਮੇਰਾ ਕੋਈ ਸੁਪਨਾ ਨਹੀਂ ਪੂਰਾ ਹੋਣਾ ਤੇ ਉਹਦੇ ਬਟੂਏ ਵਿੱਚ ਕਿੰਨੇ ਪੈਸੇ ਸੀ ਤੇ ਉਹਦੇ ਘਰ ਕਿੰਨੇ ਪੈਸੇ ਪਏ ਹੋਣੇ ਆ। ਮੇਰਾ ਮਨ ਬਦਲ ਗਿਆ। ਮੈਂ ਸਨੀ ਨੂੰ ਫੋਨ ਕਰ ਲਿਆ ਤੇ ਮੈਂ ਉਹਨੂੰ ਕਿਹਾ ਕਿ ਤੁਹਾਡੀ ਗੱਲ ਬਿਲਕੁਲ ਸਹੀ ਆ, ਮੈਨੂੰ ਜਗਦੀਪ ਨਾਲ ਰਹਿ ਕੇ ਕੁਝ ਨਹੀਂ ਮਿਲਣਾ। ਤਾਂ ਸਨੀ ਮੈਨੂੰ ਕਹਿੰਦਾ, ਤੁਸੀਂ ਬਿਲਕੁਲ ਸਹੀ ਫੈਸਲਾ ਲਿਆ। ਅਗਲੇ ਦਿਨ ਜਦੋਂ ਜਗਦੀਪ ਕੰਮ ਤੋਂ ਘਰ ਆਇਆ ਤਾਂ ਮੈਂ ਉਹਦੇ ਨਾਲ ਚੰਗੀ ਤਰ੍ਹਾਂ ਨਾਲ ਬੋਲੀ, ਕਿਉਂਕਿ ਹੁਣ ਮੇਰੇ ਸਿਰ 'ਤੇ ਸਨੀ ਦਾ ਭੂਤ ਸਵਾਰ ਹੋ ਗਿਆ ਸੀ। ਜਗਦੀਪ ਮੈਨੂੰ ਬਾਰ-ਬਾਰ ਬੁਲਾਈ ਜਾ ਰਿਹਾ ਸੀ, ਪਰ ਪਤਾ ਨਹੀਂ ਕਿਉਂ ਮੇਰਾ ਉਹਦੇ ਨਾਲ ਬੋਲਣ ਨੂੰ ਮਨ ਨਹੀਂ ਕਰਦਾ ਸੀ। ਜਗਦੀਪ ਮੈਨੂੰ ਰਾਤ ਨੂੰ ਪੁੱਛਣ ਲੱਗਾ, ਤੂੰ ਮੇਰੇ ਨਾਲ ਗੁੱਸੇ ਆ, ਮੇਰੇ ਤੋਂ ਕੋਈ ਗਲਤੀ ਹੋ ਗਈ ਆ ਤਾਂ ਮੈਨੂੰ ਦੱਸ। ਤਾਂ ਮੈਂ ਜਗਦੀਪ ਨੂੰ ਕਿਹਾ ਕਿ ਜਦੋਂ ਦੀ ਮੈਂ ਵਿਆਹ ਕੇ ਆਈ ਆ ਤੁਸੀਂ ਮੈਨੂੰ ਕਿਤੇ ਨਹੀਂ ਘੁਮਾਇਆ, ਘਰ ਤੁਹਾਡੀ ਮੰਮੀ ਮੈਨੂੰ ਤਾਨੇ ਮਿਹਣੇ ਦੇਣ ਲੱਗੀ ਰਹਿੰਦੀ ਆ। ਮੇਰੇ ਕਿੰਨੇ ਸੁਪਨੇ ਸੀ, ਸੋਚਿਆ ਸੀ ਵਿਆਹ ਤੋਂ ਬਾਅਦ ਸਭ ਪੂਰੇ ਕਰੂੰਗੀ, ਪਰ ਇੱਥੇ ਆ ਕੇ ਮੈਨੂੰ ਕੀ ਮਿਲਿਆ? ਕੁਝ ਵੀ ਨਹੀਂ। ਤੁਹਾਡੇ ਤਾਂ ਖਰਚੇ ਹੀ ਪੂਰੇ ਨਹੀਂ ਹੁੰਦੇ, ਤੁਸੀਂ ਤਾਂ ਪਤਾ ਨਹੀਂ ਕਿਹਦੇ ਕਿਹਦੇ ਪੈਸੇ ਵੀ ਦੇਣੇ ਆ, ਤੁਸੀਂ ਮੈਨੂੰ ਕਿਤੇ ਵੀ ਘੁਮਾਉਣ ਨਹੀਂ ਲੈ ਕੇ ਜਾਂਦੇ। ਆਹੀ ਉਮਰ ਹੁੰਦੀ ਆ ਘੁੰਮਣ ਫਿਰਨ ਦੀ, ਜਦੋਂ ਇਹ ਉਮਰ ਹੀ ਲੰਘ ਗਈ ਤਾਂ ਬਾਅਦ 'ਚ ਸੁਪਨੇ ਪੂਰੇ ਕੀਤੇ ਤਾਂ ਕੀ ਕੀਤੇ? ਜਗਦੀਪ ਮੈਨੂੰ ਕਹਿਣ ਲੱਗਾ, ਥੋੜ੍ਹਾ ਜਿਹਾ ਟਾਈਮ ਮੈਨੂੰ ਹੋਰ ਦੇ, ਮੈਂ ਸਭ ਦਾ ਪੈਸਾ ਲਾ ਦੇਵਾਂ, ਫਿਰ ਆਪਾਂ ਘੁੰਮਣ ਚੱਲਿਆ ਕਰਾਂਗੇ, ਮੈਂ ਤੇਰੇ ਸਾਰੇ ਸੁਪਨੇ ਪੂਰੇ ਕਰੂੰਗਾ, ਜੋ ਜੋ ਚੀਜ਼ ਤੈਨੂੰ ਚਾਹੀਦੀ ਉਹ ਤੈਨੂੰ ਲੈ ਕੇ ਦਊਂਗਾ, ਬਸ ਮੈਨੂੰ ਥੋੜ੍ਹਾ ਜਿਹਾ ਟਾਈਮ ਹੋਰ ਦੇ ਦੇ। ਮੈਂ ਜਗਦੀਪ ਨੂੰ ਕਿਹਾ, ਉਦੋਂ ਤੱਕ ਮੈਂ ਬੁੱਢੀ ਹੋ ਜਾਣਾ ਜਦ ਤੱਕ ਤੁਸੀਂ ਮੇਰੇ ਸਾਰੇ ਸੁਪਨੇ ਪੂਰੇ ਕਰਨੇ ਆ। ਇਸ ਤਰ੍ਹਾਂ ਸਾਡੀ ਕਾਫੀ ਬਹਿਸ ਚੱਲੀ। ਅਗਲੇ ਦਿਨ ਮੈਨੂੰ ਸਨੀ ਦਾ ਫੋਨ ਆਇਆ। ਉਹ ਮੈਨੂੰ ਕਹਿੰਦਾ, ਜਿਸ ਦਿਨ ਕੋਈ ਘਰ ਨਾ ਹੋਇਆ ਆਪਾਂ ਉਸ ਦਿਨ ਤੁਹਾਡੇ ਘਰ ਮਿਲਾਂਗੇ। ਮੈਂ ਸਨੀ ਨੂੰ ਕਿਹਾ, ਨਹੀਂ ਨਹੀਂ, ਮੈਂ ਇਹੋ ਜਿਹਾ ਕੰਮ ਨਹੀਂ ਕਰਨਾ, ਮੈਂ ਆਪਣੀ ਬਦਨਾਮੀ ਨਹੀਂ ਕਰਾਉਣੀ, ਮੇਰੇ ਮਾਂ ਪਿਓ ਨੇ ਮੈਨੂੰ ਮਸਾਂ ਵਿਆਹਿਆ ਆ, ਜੇ ਕੋਈ ਗੱਲਬਾਤ ਹੋ ਗਈ ਮੈਂ ਕਿੱਧਰ ਜਾਊਂਗੀ? ਤਾਂ ਸਨੀ ਕਹਿੰਦਾ, ਇੱਕ ਤਾਂ ਤੂੰ ਡਰਦੀ ਬਹੁਤ ਆ, ਇੱਦਾਂ ਨਹੀਂ ਕੁਝ ਹੁੰਦਾ। ਪਰ ਮੈਂ ਉਹਦੀ ਗੱਲ ਨਾ ਮੰਨੀ। ਤਾਂ ਸਨੀ ਕਹਿੰਦਾ, ਫਿਰ ਕਿਤੇ ਬਾਹਰ ਮਿਲ ਲਵਾਂਗੇ, ਨਾਲੇ ਮੈਂ ਤੈਨੂੰ ਵੱਡੇ ਰੈਸਟੋਰੈਂਟ ਵਿੱਚ ਖਾਣਾ ਖਵਾ ਕੇ ਲਿਆਉਂਗਾ। ਇਹ ਸੁਣ ਕੇ ਮੈਨੂੰ ਚਾਅ ਚੜ੍ਹ ਗਿਆ, ਕਿਉਂਕਿ ਮੈਨੂੰ ਬੜਾ ਚਾਅ ਸੀ ਕਿ ਮੈਂ ਵੀ ਰੈਸਟੋਰੈਂਟ ਵਿੱਚ ਖਾਣਾ ਖਾ ਕੇ ਆਵਾਂ। ਫਿਰ ਮੈਂ ਬਹੁਤ ਦਿਮਾਗ ਲਾਇਆ ਕਿ ਮੈਂ ਕਿੱਦਾਂ ਬਹਾਨਾ ਬਣਾਵਾਂ ਤੇ ਸਨੀ ਨਾਲ ਜਾਵਾਂ, ਕਿਉਂਕਿ ਮੇਰੀ ਸੱਸ ਬਹੁਤ ਚਲਾਕ ਸੀ, ਉਹਨੇ ਇੱਦਾਂ ਮੈਨੂੰ ਇਕੱਲੇ ਨੂੰ ਕਿਤੇ ਨਹੀਂ ਤੋਰਨਾ। ਤਾਂ ਮੈਂ ਬਹਾਨੇ ਨਾਲ ਆਪਣੀ ਸੱਸ ਨੂੰ ਸੂਟ ਸਿਲਾਈ ਦੇਣ ਲਈ ਕਿਸੇ ਦੇ ਘਰ ਭੇਜਿਆ ਤੇ ਜਦੋਂ ਉਹ ਘਰੋਂ ਚਲੀ ਗਈ ਤਾਂ ਮੈਂ ਜਗਦੀਪ ਨੂੰ ਫੋਨ ਕੀਤਾ ਤੇ ਮੈਂ ਉਹਨੂੰ ਕਿਹਾ ਕਿ ਮੈਂ ਬਹੁਤ ਔਖੀ ਹਾਂ, ਮੇਰੇ ਬਹੁਤ ਦਰਦ ਉੱਠ ਰਿਹਾ ਆ।
ਤਾਂ ਜਗਦੀਪ ਮੈਨੂੰ ਕਹਿੰਦਾ, ਤੂੰ ਮੰਮੀ ਨੂੰ ਲੈ ਕੇ ਡਾਕਟਰ 'ਤੇ ਚਲੀ ਜਾ। ਤਾਂ ਮੈਂ ਉਹਨੂੰ ਕਿਹਾ ਕਿ ਮੰਮੀ ਤਾਂ ਘਰ ਨਹੀਂ ਆ, ਤੁਸੀਂ ਜਲਦੀ ਘਰ ਆ ਜਾਓ ਤੇ ਮੈਨੂੰ ਡਾਕਟਰ ਦੇ ਲੈ ਜਾਓ। ਤਾਂ ਜਗਦੀਪ ਮੈਨੂੰ ਕਹਿਣ ਲੱਗੇ, ਮੈਂ ਇੰਨੀ ਜਲਦੀ ਨਹੀਂ ਆ ਸਕਦਾ, ਜਦ ਤੱਕ ਮੈਂ ਆਉਣਾ ਤੇਰਾ ਦਰਦ ਨਾਲ ਬੁਰਾ ਹਾਲ ਹੋ ਜਾਣਾ। ਮੈਂ ਬਹੁਤ ਜ਼ੋਰ ਦੀ ਚੀਕ ਰਹੀ ਸੀ ਕਿ ਮੈਂ ਬਹੁਤ ਜ਼ਿਆਦਾ ਔਖੀ ਹਾਂ। ਤਾਂ ਜਗਦੀਪ ਕਹਿੰਦੇ, ਮੈਂ ਸਨੀ ਨੂੰ ਫੋਨ ਕਰਦਾ, ਉਹ ਤੈਨੂੰ ਗੱਡੀ 'ਚ ਬਿਠਾ ਕੇ ਡਾਕਟਰ ਦੇ ਲੈ ਜਾਊਗਾ। ਮੈਂ ਕਿਹਾ, ਮੈਂ ਉਹਦੇ ਨਾਲ ਨਹੀਂ ਜਾਣਾ, ਤੁਸੀਂ ਹੀ ਆ ਜਾਓ। ਤਾਂ ਜਗਦੀਪ ਕਹਿਣ ਲੱਗਾ, ਮੈਨੂੰ ਇੰਨੀ ਜਲਦੀ ਛੁੱਟੀ ਨਹੀਂ ਮਿਲਣੀ ਤੇ ਜੇ ਛੁੱਟੀ ਮਿਲ ਵੀ ਗਈ ਤਾਂ ਮੈਂ ਇੰਨੀ ਜਲਦੀ ਘਰ ਕਿੱਥੇ ਪਹੁੰਚ ਜਾਊਂਗਾ, ਕਿਉਂਕਿ ਮੇਰੀ ਫੈਕਟਰੀ ਕਿੰਨੀ ਦੂਰ ਆ। ਇਸ ਕਰਕੇ ਮੈਂ ਸਨੀ ਨੂੰ ਫੋਨ ਕਰਦਾ, ਉਹ ਤੈਨੂੰ ਡਾਕਟਰ ਕੋਲ ਲੈ ਜਾਊਗਾ, ਉਹ ਆਪਣੇ ਘਰ ਦਾ ਮੁੰਡਾ ਆ, ਤੂੰ ਬੇਫਿਕਰ ਹੋ ਕੇ ਉਹਦੇ ਨਾਲ ਚਲੀ ਜਾਈਂ। ਮੈਂ ਕਿਹਾ, ਠੀਕ ਆ, ਫਿਰ ਤੁਸੀਂ ਜਲਦੀ ਫੋਨ ਕਰ ਦਿਓ। ਇਸ ਬਾਰੇ ਮੈਂ ਸਨੀ ਨੂੰ ਪਹਿਲਾਂ ਹੀ ਫੋਨ ਕਰਕੇ ਦੱਸ ਦਿੱਤਾ ਸੀ ਤੇ ਜਗਦੀਪ ਨੇ ਸਨੀ ਨੂੰ ਫੋਨ ਕਰ ਦਿੱਤਾ ਤੇ ਸਨੀ ਜਲਦੀ ਗੱਡੀ ਲੈ ਕੇ ਘਰ ਆ ਗਿਆ ਤੇ ਮੈਨੂੰ ਬਿਠਾ ਕੇ ਲੈ ਗਿਆ। ਅਸੀਂ ਸ਼ਹਿਰ ਗਏ ਤੇ ਰੈਸਟੋਰੈਂਟ ਵਿੱਚ ਖਾਣਾ ਖਾ ਕੇ ਆਏ ਤੇ ਸਨੀ ਨੇ ਮੈਨੂੰ ਫਿਲਮ ਵੀ ਦਿਖਾਈ। ਸਨੀ ਨੂੰ ਜਗਦੀਪ ਦਾ ਫੋਨ ਆ ਗਿਆ ਤੇ ਉਹ ਸਨੀ ਨੂੰ ਪੁੱਛਣ ਲੱਗਾ ਕਿ ਸੁਖਜੀਤ ਦੀ ਸਿਹਤ ਕਿਵੇਂ ਆ? ਤਾਂ ਸਨੀ ਉਹਨੂੰ ਕਹਿਣ ਲੱਗਾ ਕਿ ਉਹਦੇ ਤਾਂ ਬੋਤਲਾਂ ਲੱਗੀਆਂ ਨੇ, ਬਸ ਅੱਧੇ ਘੰਟੇ 'ਚ ਘਰ ਚਲੇ ਜਾਵਾਂਗੇ। ਤਾਂ ਜਗਦੀਪ ਸਨੀ ਦਾ ਧੰਨਵਾਦ ਕਰਨ ਲੱਗਾ ਕਿ ਜੇ ਅੱਜ ਤੂੰ ਨਾ ਹੁੰਦਾ ਤਾਂ ਪਤਾ ਨਹੀਂ ਸੁਖਜੀਤ ਨੂੰ ਕੀ ਹੋ ਜਾਣਾ ਸੀ। ਜਗਦੀਪ ਸਨੀ ਨੂੰ ਪੁੱਛਣ ਲੱਗਾ ਕਿ ਡਾਕਟਰ ਨੇ ਕੀ ਦੱਸਿਆ? ਤਾਂ ਸਨੀ ਕਹਿੰਦਾ, ਡਾਕਟਰ ਨੇ ਦੱਸਿਆ ਕਿ ਇਹਨਾਂ ਨੂੰ ਇਨਫੈਕਸ਼ਨ ਹੋਈ ਆ। ਇਸ ਤਰ੍ਹਾਂ ਅਸੀਂ ਕਾਫੀ ਘੁੰਮੇ ਫਿਰੇ, ਮੈਨੂੰ ਬਹੁਤ ਵਧੀਆ ਲੱਗਾ। ਫਿਰ ਅਸੀਂ ਪਾਰਕ ਵਿੱਚ ਗਏ ਤੇ ਉੱਥੇ ਬੈਠ ਕੇ ਮੈਂ ਤੇ ਸਨੀ ਨੇ ਬਹੁਤ ਗੱਲਾਂ ਕਰੀਆਂ। ਸਨੀ ਮੈਨੂੰ ਕਹਿੰਦਾ, ਹੁਣ ਅਗਲੀ ਮੁਲਾਕਾਤ ਕਿੱਥੇ ਕਰਨੀ ਆ? ਤਾਂ ਮੈਂ ਸਨੀ ਨੂੰ ਕਿਹਾ, ਤੂੰ ਮੈਨੂੰ ਘਰੋਂ ਕਢਾ ਕੇ ਛੱਡੇਂਗਾ, ਅੱਜ ਵੀ ਮੈਂ ਤੇਰੇ ਕਰਕੇ ਕਿੰਨਾ ਵੱਡਾ ਝੂਠ ਬੋਲਿਆ। ਹੁਣ ਮੈਂ ਇਹ ਝੂਠ ਰੋਜ਼-ਰੋਜ਼ ਤਾਂ ਨਹੀਂ ਬੋਲ ਸਕਦੀ, ਨਾਲੇ ਅੱਜ ਤਾਂ ਮੇਰੀ ਸੱਸ ਘਰ ਨਹੀਂ ਸੀ, ਜੇ ਉਹ ਘਰੇ ਹੁੰਦੀ ਉਹਨੇ ਆਪਣੇ ਨਾਲ ਆਉਣਾ ਸੀ। ਸਨੀ ਕਹਿੰਦਾ, ਮੈਨੂੰ ਨਹੀਂ ਪਤਾ ਇਹ ਤੂੰ ਸੋਚਣਾ ਕਿ ਆਪਾਂ ਕਿੱਥੇ ਮਿਲਣਾ, ਪਰ ਅਗਲੀ ਮੁਲਾਕਾਤ ਦਾ ਮੈਨੂੰ ਦੱਸ ਕੇ ਜਾ ਕਿ ਕਿੱਥੇ ਮਿਲਣਾ ਆ। ਉਹ ਤਾਂ ਜਿੱਦ ਹੀ ਕਰਨ ਲੱਗ ਪਿਆ। ਤਾਂ ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਪੇਕੇ ਜਾਊਂਗੀ ਤਾਂ ਉਦੋਂ ਕਿਤੇ ਸ਼ਹਿਰ ਮਿਲ ਲਵਾਂਗੇ, ਹੁਣ ਨਹੀਂ ਮਿਲਿਆ ਜਾਣਾ। ਉਹ ਕਹਿੰਦਾ, ਚੱਲ ਠੀਕ ਆ, ਪਰ ਫੋਨ ਮੈਨੂੰ ਰੋਜ਼ ਕਰਦੀ ਰਿਹਾ ਕਰੀਂ। ਫਿਰ ਅਸੀਂ ਘਰ ਚਲੇ ਗਏ। ਜਦੋਂ ਅਸੀਂ ਘਰੇ ਗਏ ਤਾਂ ਮੇਰੀ ਸੱਸ ਮੈਨੂੰ ਬਹੁਤ ਬੋਲੀ, ਕਹਿੰਦੀ ਇੰਨੀ ਜਲਦੀ ਤੂੰ ਮਰ ਚੱਲੀ ਸੀ ਜੋ ਮੇਰੇ ਘਰੋਂ ਨਿਕਲਣ ਸਾਰ ਤੇਰੇ ਦਰਦ ਹੋਣ ਲੱਗ ਪਿਆ, ਮੇਰੇ ਆਉਣ ਦਾ ਇੰਤਜ਼ਾਰ ਤਾਂ ਕਰ ਲੈਂਦੀ, ਮੁੰਡੇ ਨੂੰ ਫੋਨ ਕਰਕੇ ਜਲਦੀ ਹੌਸਪੀਟਲ ਭੱਜ ਗਈ, ਜਵਾਕ ਤਾਂ ਤੇਰੇ ਹੁੰਦਾ ਨਹੀਂ, ਦਰਦ ਪਤਾ ਨਹੀਂ ਤੇਰੇ ਕਾਹਦੇ ਹੋਣ ਲੱਗ ਜਾਂਦੇ ਆ। ਇਸ ਤਰ੍ਹਾਂ ਕਰਕੇ ਉਹ ਮੈਨੂੰ ਬਹੁਤ ਬੋਲੀ, ਪਰ ਮੈਂ ਉਹਨੂੰ ਕਿੱਥੇ ਗੋਲਦੀ ਸੀ। ਮੈਂ ਤਾਂ ਆਪਣੇ ਬੀਤੇ ਦਿਨ ਬਾਰੇ ਸੋਚ ਰਹੀ ਸੀ ਕਿ ਅੱਜ ਮੈਂ ਕਿੰਨਾ ਇੰਜੋਏ ਕੀਤਾ। ਇਹ ਬੋਲਦੀ ਆ ਤਾਂ ਬੋਲੀ ਜਾਵੇ, ਮੇਰਾ ਕੀ ਲੈ ਜਾਊਗੀ। ਜਦੋਂ ਸ਼ਾਮ ਨੂੰ ਜਗਦੀਪ ਘਰ ਆ ਗਿਆ ਤਾਂ ਮੈਂ ਉਹਨੂੰ ਦੱਸਿਆ ਕਿ ਮੇਰੀ ਇੰਨੀ ਹਾਲਤ ਖਰਾਬ ਸੀ, ਪਰ ਮੰਮੀ ਮੈਨੂੰ ਆਉਂਦੇ ਹੀ ਬੋਲਣ ਲੱਗ ਗਈ। ਤਾਂ ਜਗਦੀਪ ਕਹਿੰਦਾ, ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਆ, ਤੂੰ ਐਵੇਂ ਨਾ ਗੁੱਸਾ ਕਰਿਆ ਕਰ, ਚੱਲ ਤੂੰ ਮੈਨੂੰ ਇਹ ਦੱਸ ਹੁਣ ਤੂੰ ਠੀਕ ਆ, ਤੂੰ ਆਪਣਾ ਧਿਆਨ ਰੱਖਿਆ ਕਰ। ਮੈਂ ਕਿਹਾ ਹੁਣ ਤਾਂ ਮੈਂ ਠੀਕ ਆ, ਡਾਕਟਰ ਨੇ ਮੇਰੇ ਕਾਫੀ ਬੋਤਲਾਂ ਲਾਈਆਂ ਨੇ, ਫਿਰ ਕਿਤੇ ਜਾ ਕੇ ਮੇਰੇ ਦਰਦ ਹਟਿਆ। ਜਗਦੀਪ ਨੇ ਸਨੀ ਦਾ ਬਹੁਤ ਧੰਨਵਾਦ ਕੀਤਾ ਤੇ ਸਨੀ ਨੂੰ ਪੁੱਛਿਆ ਕਿ ਕਿੰਨੇ ਪੈਸੇ ਲੱਗੇ ਆ, ਤਾਂ ਸਨੀ ਕਹਿੰਦਾ ਕੋਈ ਗੱਲ ਨਹੀਂ, ਮੇਰੀ ਵੀ ਭਰਜਾਈ ਲੱਗਦੀ ਆ, ਜਦੋਂ ਤੇਰੇ ਕੋਲ ਹੋਏ ਉਦੋਂ ਦੇ ਦੇਵੀਂ। ਪਰ ਜਗਦੀਪ ਵਾਰ-ਵਾਰ ਪੁੱਛ ਰਿਹਾ ਸੀ ਤਾਂ ਸਨੀ ਕਹਿੰਦਾ ਬਸ ਆਹੀ ਕੋਈ ਹਜ਼ਾਰ ਕੁ ਰੁਪਇਆ ਲੱਗਾ। ਤਾਂ ਉਦੋਂ ਹੀ ਜਗਦੀਪ ਨੇ ਸਨੀ ਨੂੰ ਹਜ਼ਾਰ ਰੁਪਏ ਦੇ ਦਿੱਤਾ। ਇਸ ਤਰ੍ਹਾਂ ਹੀ ਕਿਸੇ ਨੂੰ ਕੁਝ ਪਤਾ ਨਾ ਲੱਗਾ। ਜਗਦੀਪ ਦੇ ਕੰਮ ਤੇ ਜਾਣ ਪਿੱਛੋਂ ਮੈਂ ਸਾਰਾ ਸਾਰਾ ਦਿਨ ਸਨੀ ਨਾਲ ਗੱਲਾਂ ਮਾਰਦੀ ਰਹਿੰਦੀ ਸੀ। ਸਨੀ ਨਾਲ ਅਟੈਚਮੈਂਟ ਮੇਰੀ ਹੋਰ ਵੀ ਵੱਧ ਗਈ ਸੀ। ਸਨੀ ਨਾਲ ਮੈਂ ਵੀਡੀਓ ਕਾਲ ਵੀ ਕਰਦੀ ਰਹਿੰਦੀ ਸੀ। ਮੇਰਾ ਖੁਦ ਦਾ ਉਹਦੇ ਬਿਨਾਂ ਮਨ ਨਹੀਂ ਲੱਗਦਾ ਸੀ। ਦਿਲ ਕਰਦਾ ਸੀ ਬਸ ਸਨੀ ਕੋਲ ਚਲੀ ਜਾਵਾਂ। ਇੱਕ ਦਿਨ ਮੈਂ ਸਨੀ ਨੂੰ ਕਿਹਾ ਕਿ ਮੈਂ ਤਾਂ ਮਿਲਣਾ ਆ, ਤਾਂ ਸਨੀ ਕਹਿੰਦਾ ਮੇਰਾ ਵੀ ਮਿਲਣ ਨੂੰ ਬਹੁਤ ਮਨ ਕਰਦਾ, ਤੂੰ ਆ ਜਾ ਕੋਈ ਬਹਾਨਾ ਮਾਰ ਕੇ। ਤਾਂ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਂ ਥੋੜ੍ਹੇ ਦਿਨ ਆਪਣੇ ਪੇਕੇ ਰਹਿਣ ਜਾਣਾ, ਤਾਂ ਮੇਰੀ ਸੱਸ ਨੇ ਮੈਨੂੰ ਪੇਕੇ ਜਾਣ ਦੀ ਪਰਮਿਸ਼ਨ ਦੇ ਦਿੱਤੀ ਤੇ ਮੈਂ ਜਗਦੀਪ ਨੂੰ ਵੀ ਕਹਿ ਦਿੱਤਾ ਕਿ ਮੈਂ ਪੇਕੇ ਜਾਣਾ। ਤਾਂ ਜਗਦੀਪ ਕਹਿੰਦਾ ਪੇਕੇ ਤਾਂ ਜਾ ਆ, ਪਰ ਮੇਰਾ ਤੇਰੇ ਬਿਨਾਂ ਮਨ ਨਹੀਂ ਲੱਗਣਾ। ਤਾਂ ਮੈਂ ਜਗਦੀਪ ਨੂੰ ਕਿਹਾ ਮੈਂ ਤਾਂ ਸਿਰਫ ਇੱਕ ਹਫ਼ਤੇ ਲਈ ਰਹਿਣ ਜਾਣਾ। ਜਗਦੀਪ ਕਹਿੰਦਾ ਠੀਕ ਆ। ਤਾਂ ਮੈਂ ਆਪਣੇ ਪਾਪਾ ਨੂੰ ਫੋਨ ਕਰ ਦਿੱਤਾ, ਉਹ ਮੈਨੂੰ ਆ ਕੇ ਮੋਟਰਸਾਈਕਲ 'ਤੇ ਲੈ ਗਏ। ਮੈਨੂੰ ਉੱਥੇ ਗਈ ਨੂੰ ਅਜੇ ਦੋ ਦਿਨ ਹੋਏ ਸੀ। ਮੈਂ ਮੰਮੀ ਨੂੰ ਕਿਹਾ ਕਿ ਮੈਂ ਸ਼ਹਿਰ ਜਾਣਾ, ਕੋਈ ਸਮਾਨ ਲੈ ਕੇ ਆਉਣਾ। ਤਾਂ ਮੰਮੀ ਕਹਿੰਦੇ ਚੱਲ ਮੈਂ ਤੇਰੇ ਨਾਲ ਚੱਲਦੀ ਹਾਂ, ਇਕੱਲੀ ਕਿੱਥੇ ਜਾਏਂਗੀ। ਤਾਂ ਮੈਂ ਮੰਮੀ ਨੂੰ ਕਿਹਾ ਤੁਸੀਂ ਕਿੱਥੇ ਧੁੱਪ ਵਿੱਚ ਜਾਓਗੇ, ਮੈਂ ਤਾਂ ਹੁਣੇ ਮੋੜ ਆਉਣਾ ਆ, ਨਾਲੇ ਤੁਹਾਡਾ ਸਿਲਾਈ ਦਾ ਕੰਮ ਖੜੂਗਾ, ਤੁਸੀਂ ਆਪਣਾ ਕੰਮ ਕਰੋ, ਮੈਂ ਬਸ ਅੱਧੇ ਘੰਟੇ ਤੱਕ ਵਾਪਸ ਆ ਜਾਣਾ ਆ। ਮੰਮੀ ਕਹਿੰਦੀ ਚੱਲ ਠੀਕ ਆ, ਜਲਦੀ ਵਾਪਸ ਆ ਜਾਈਂ। ਤਾਂ ਮੈਂ ਸਨੀ ਨੂੰ ਫੋਨ ਕਰ ਦਿੱਤਾ। ਮੈਂ ਸ਼ਹਿਰ ਤੱਕ ਬੱਸ 'ਤੇ ਚਲੀ ਗਈ ਅਤੇ ਉੱਥੋਂ ਅਸੀਂ ਗੱਡੀ ਵਿੱਚ ਚਲੇ ਗਏ। ਸਨੀ ਮੇਰੇ ਲਈ ਜੀਨ ਟੋਪ ਲੈ ਕੇ ਆਇਆ। ਮੈਨੂੰ ਕਹਿੰਦਾ ਅੱਜ ਤੂੰ ਇਹ ਪਾ ਕੇ ਮੇਰੇ ਨਾਲ ਘੁੰਮੀ, ਸਭ ਨੂੰ ਇਹ ਲੱਗੇ ਕਿ ਤੂੰ ਮੇਰੀ ਘਰ ਵਾਲੀ ਆ। ਅਤੇ ਸਨੀ ਨੇ ਮੈਨੂੰ ਨਵਾਂ ਚੂੜਾ ਵੀ ਲਿਆ ਕੇ ਦਿੱਤਾ ਜੋ ਬਹੁਤ ਮਹਿੰਗਾ ਸੀ। ਅਸੀਂ ਮੋਲ ਵਿੱਚ ਚਲੇ ਗਏ। ਉੱਥੇ ਮੈਂ ਆਪਣੇ ਕੱਪੜੇ ਚੇਂਜ ਕਰਕੇ ਜੀਨ ਟੋਪ ਪਾ ਲਿਆ ਅਤੇ ਮੈਂ ਤਾਂ ਬਿਲਕੁਲ ਹੀਰੋਇਨ ਵਾਂਗ ਲੱਗਦੀ ਸੀ। ਸਨੀ ਨੇ ਮੇਰੇ ਸਾਰੇ ਸ਼ੌਂਕ ਪੁਗਾਉਣੇ ਸ਼ੁਰੂ ਕਰ ਦਿੱਤੇ। ਮੈਂ ਬਹੁਤ ਖੁਸ਼ ਸੀ। ਸਨੀ ਮੈਨੂੰ ਕਹਿੰਦਾ ਅੱਜ ਆਪਾਂ ਹੋਟਲ ਵਿੱਚ ਚੱਲਾਂਗੇ, ਮੈਂ ਉੱਥੇ ਰੂਮ ਬੁੱਕ ਕਰਾਇਆ ਹੋਇਆ। ਮੈਂ ਕਿਹਾ ਠੀਕ ਆ, ਪਰ ਮੈਨੂੰ ਡਰ ਬਹੁਤ ਲੱਗ ਰਿਹਾ। ਸਨੀ ਕਹਿੰਦਾ ਮੇਰੇ ਹੁੰਦੇ ਤੂੰ ਫਿਕਰ ਕਿਉਂ ਕਰਦੀ ਰਹਿੰਦੀ ਆ, ਮੈਂ ਤੇਰੇ ਨਾਲ ਆ, ਨਾਲੇ ਮੇਰੀ ਤਾਂ ਬਹੁਤ ਚੱਲਦੀ ਆ, ਆਪਾਂ ਨੂੰ ਕਿਹੜਾ ਫੜ ਲੂ, ਪੈਸੇ ਦਾ ਆਪਣੇ ਕੋਲ ਬਟੂਆ ਭਰਿਆ, ਜੇ ਕੋਈ ਕੁਝ ਬੋਲੂ ਤਾਂ ਆਪਾਂ ਪੈਸੇ ਦੇ ਦੇਵਾਂਗੇ। ਮੈਂ ਕਿਹਾ ਠੀਕ ਆ। ਅਸੀਂ ਹੋਟਲ ਵਿੱਚ ਬੁੱਕ ਕਰਾਏ ਰੂਮ ਵਿੱਚ ਗਏ ਅਤੇ ਉਹ ਰੂਮ ਸਨੀ ਨੇ ਬਹੁਤ ਡੈਕੋਰੇਟ ਕਰਾਇਆ ਹੋਇਆ ਸੀ। ਮੈਂ ਇੱਦਾਂ ਦਾ ਰੂਮ ਪਹਿਲਾਂ ਕਦੇ ਵੀ ਨਹੀਂ ਦੇਖਿਆ ਸੀ। ਸਨੀ ਨੇ ਮੈਨੂੰ ਟੱਚ ਕੀਤਾ ਤਾਂ ਮੈਂ ਸਾਈਡ 'ਤੇ ਹੋ ਗਈ। ਤਾਂ ਸਨੀ ਮੈਨੂੰ ਕਹਿੰਦਾ, ਅੱਜ ਨਾ ਮੈਨੂੰ ਹਟਾਈਂ, ਮੈਂ ਖੁੱਲ੍ਹ ਕੇ ਤੈਨੂੰ ਪਿਆਰ ਕਰਨਾ ਆ। ਜਿਉਂ-ਜਿਉਂ ਉਹ ਮੇਰੇ ਨਜ਼ਦੀਕ ਆਉਂਦਾ ਗਿਆ, ਮੈਂ ਵੀ ਉਹਦੇ ਪਿਆਰ ਵਿੱਚ ਰੰਗਦੀ ਗਈ ਅਤੇ ਮੈਨੂੰ ਨਹੀਂ ਪਤਾ ਲੱਗਾ ਕਦੋਂ ਮੈਂ ਉਹਦੇ ਨਾਲ ਫਿਜ਼ੀਕਲ ਹੋ ਗਈ। ਅਤੇ ਅਸੀਂ ਕਈ ਘੰਟੇ ਇਕੱਠੇ ਰਹੇ ਅਤੇ ਫਿਰ ਖਾਣਾ ਖਾਣ ਤੋਂ ਬਾਅਦ ਸਨੀ ਮੈਨੂੰ ਬੱਸ ਸਟੈਂਡ 'ਤੇ ਛੱਡ ਗਿਆ ਅਤੇ ਉੱਥੋਂ ਬੱਸ ਫੜ ਕੇ ਮੈਂ ਆਪਣੇ ਪਿੰਡ ਚਲੀ ਗਈ। ਮੈਨੂੰ ਸਨੀ ਨਾਲ ਟਾਈਮ ਸਪੈਂਡ ਕਰਨਾ ਬਹੁਤ ਚੰਗਾ ਲੱਗਦਾ ਸੀ। ਹੁਣ ਮੈਨੂੰ ਸਿਰਫ ਸਨੀ ਨਾਲ ਹੀ ਅਟੈਚਮੈਂਟ ਸੀ। ਜਗਦੀਪ ਦਾ ਤਾਂ ਮੇਰੇ ਦਿਲ ਵਿੱਚੋਂ ਖਿਆਲ ਹੀ ਮੁੱਕ ਗਿਆ ਸੀ। ਅਗਲੇ ਦਿਨ ਮੈਂ ਆਪਣੇ ਸਹੁਰੇ ਜਾਣਾ ਸੀ। ਸਨੀ ਮੈਨੂੰ ਕਹਿੰਦਾ, ਇੱਕ ਵਾਰ ਹੋਰ ਮਿਲ ਲੈਂਦੇ ਹਾਂ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ। ਮੈਂ ਦਵਾਈ ਲੈਣ ਦੇ ਬਹਾਨੇ ਸ਼ਹਿਰ ਚਲੀ ਗਈ ਅਤੇ ਜਦੋਂ ਉੱਥੇ ਅਸੀਂ ਮਿਲੇ ਤਾਂ ਸਨੀ ਮੈਨੂੰ ਕਹਿਣ ਲੱਗਾ, ਇਸ ਤਰ੍ਹਾਂ ਲੁਕ ਲੁਕ ਕਿੰਨਾ ਕੁ ਟਾਈਮ ਮਿਲਾਂਗੇ, ਹੁਣ ਆਪਾਂ ਵਿਆਹ ਕਰਾ ਲੈਂਦੇ ਹਾਂ। ਮੈਂ ਹੱਸਣ ਲੱਗ ਪਈ। ਮੈਂ ਕਿਹਾ, ਤੂੰ ਪਾਗਲ ਹੋ ਗਿਆ, ਇਹ ਨਹੀਂ ਹੋ ਸਕਦਾ, ਮੈਂ ਪਹਿਲਾਂ ਹੀ ਵਿਆਹੀ ਹੋਈ ਹਾਂ, ਆਪਾਂ ਇੱਦਾਂ ਹੀ ਮਿਲੀ ਜਾਵਾਂਗੇ। ਸਨੀ ਕਹਿੰਦਾ, ਨਹੀਂ, ਹੁਣ ਮੈਂ ਤੈਨੂੰ ਪੱਕਾ ਹੀ ਆਪਦੇ ਘਰ ਲੈ ਆਉਣਾ। ਪਰ ਮੈਂ ਕਿਹਾ, ਇਹ ਕਿਵੇਂ ਹੋ ਸਕਦਾ? ਸਨੀ ਕਹਿੰਦਾ, ਮੇਰੇ ਕੋਲ ਇੱਕ ਤਰੀਕਾ ਹੈਗਾ, ਪਰ ਤੂੰ ਮੇਰਾ ਸਾਥ ਦੇਈਂ। ਮੈਂ ਕਿਹਾ, ਕੀ? ਤਾਂ ਸਨੀ ਨੇ ਜੋ ਗੱਲ ਕਹੀ ਉਹ ਸੁਣ ਕੇ ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਉਹ ਮੈਨੂੰ ਕਹਿੰਦਾ, ਤੂੰ ਜਗਦੀਪ ਨੂੰ ਜ਼ਹਿਰ ਦੇ ਦੇ, ਉਹੀ ਆਪਣੇ ਰਾਹ ਦਾ ਕੰਡਾ, ਜੇ ਉਹ ਮਰ ਜਾਊਗਾ ਫਿਰ ਆਪਾਂ ਵਿਆਹ ਕਰਾ ਲਵਾਂਗੇ ਅਤੇ ਕਿਸੇ ਨੇ ਕੁਝ ਵੀ ਨਹੀਂ ਕਹਿਣਾ। ਮੈਂ ਕਿਹਾ, ਇਹ ਕੀ ਕਹਿ ਰਿਹਾ, ਪਾਗਲ ਹੋ ਗਿਆ ਤੂੰ? ਕਹਿੰਦਾ, ਇਹੀ ਇੱਕ ਰਸਤਾ, ਨਹੀਂ ਤਾਂ ਫਿਰ ਮੈਨੂੰ ਭੁੱਲ ਜਾ। ਪਰ ਮੈਂ ਉਹਨੂੰ ਨਹੀਂ ਛੱਡ ਸਕਦੀ ਸੀ। ਮੈਂ ਕਿਹਾ, ਨਹੀਂ ਨਹੀਂ, ਜਿੱਦਾਂ ਤੂੰ ਕਹੇਂਗਾ ਮੈਂ ਉੱਦਾਂ ਹੀ ਕਰਾਂਗੀ। ਮੈਂ ਸਨੀ ਨੂੰ ਕਿਹਾ, ਜੇ ਆਪਾਂ ਉਹਨੂੰ ਮਾਰ ਦੇਵਾਂਗੇ ਤਾਂ ਆਪਾਂ ਕੋਰਟ ਕਚਹਿਰੀਆਂ ਦੇ ਚੱਕਰ ਵਿੱਚ ਪੈ ਜਾਵਾਂਗੇ, ਅੱਜ ਕੱਲ੍ਹ ਪੁਲਿਸ ਬਹੁਤ ਚਲਾਕ ਆ, ਉਹਨਾਂ ਨੇ ਆਪਾਂ ਨੂੰ ਫੜ ਲੈਣਾ। ਉਹ ਕਹਿੰਦਾ, ਮੈਂ ਕਾਹਦੀ ਖਾਤਰ ਬੈਠਾ, ਮੇਰੇ ਕੋਲ ਬਹੁਤ ਪੈਸਾ ਆ, ਮੈਂ ਇੱਦਾਂ ਦਾ ਕੁਝ ਨਹੀਂ ਹੋਣ ਦਿੰਦਾ, ਮੈਂ ਪੈਸਾ ਦੇ ਦੂੰਗਾ, ਬਸ ਜ਼ਹਿਰ ਤੂੰ ਦੇਣੀ ਆ। ਉਹਨੇ ਇਹ ਕਹਿ ਕੇ ਮੈਨੂੰ ਜ਼ਹਿਰ ਦੀ ਸ਼ੀਸ਼ੀ ਫੜਾ ਦਿੱਤੀ। ਮੈਂ ਕੰਬਦੇ ਹੋਏ ਹੱਥਾਂ ਨਾਲ ਜ਼ਹਿਰ ਦੀ ਸ਼ੀਸ਼ੀ ਫੜ ਤਾਂ ਲਈ, ਪਰ ਮੈਨੂੰ ਨਹੀਂ ਪਤਾ ਸੀ ਕਿ ਮੈਂ ਉਹ ਜ਼ਹਿਰ ਪਾ ਸਕੂੰਗੀ ਜਾਂ ਨਹੀਂ। ਅਗਲੇ ਹੀ ਦਿਨ ਮੈਂ ਆਪਣੇ ਸਹੁਰੇ ਘਰ ਆ ਗਈ ਅਤੇ ਸਨੀ ਮੈਨੂੰ ਫੋਨ ਕਰ ਰਿਹਾ ਸੀ ਕਿ ਅੱਜ ਸ਼ਾਮ ਨੂੰ ਜਗਦੀਪ ਨੂੰ ਜ਼ਹਿਰ ਪਾ ਦੇਵੀਂ। ਮੈਂ ਉਹਨੂੰ ਤਾਂ ਕਹੀ ਜਾਂਦੀ ਸੀ ਕਿ ਹਾਂ ਮੈਂ ਪਾ ਦੇਵਾਂਗੀ, ਪਰ ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਅਗਲੇ ਦਿਨ ਮੈਂ ਸਵੇਰ ਨੂੰ ਜਗਦੀਪ ਨੂੰ ਚਾਹ ਦੇਣ ਗਈ ਅਤੇ ਮੈਂ ਉਹਦੀ ਚਾਹ ਵਿੱਚ ਜ਼ਹਿਰ ਮਿਲਾ ਦਿੱਤਾ ਸੀ ਅਤੇ ਮੈਂ ਜਗਦੀਪ ਨੂੰ ਉਠਾ ਦਿੱਤਾ ਕਿ ਉੱਠ ਕੇ ਚਾਹ ਪੀ ਲਵੋ। ਮੈਂ ਆਪਣਾ ਚਾਹ ਦਾ ਕੱਪ ਵੀ ਉੱਥੇ ਹੀ ਰੱਖ ਆਈ ਅਤੇ ਆ ਕੇ ਮੈਂ ਰਸੋਈ 'ਚ ਕੰਮ ਕਰਨ ਲੱਗ ਪਈ, ਪਰ ਮੇਰਾ ਦਿਲ ਬਹੁਤ ਧੜਕੀ ਜਾ ਰਿਹਾ ਸੀ। ਜਦੋਂ ਮੈਂ ਦੁਬਾਰਾ ਮੁੜ ਕੇ ਕਮਰੇ ਵਿੱਚ ਗਈ ਤਾਂ ਜਗਦੀਪ ਨਹਾ ਰਿਹਾ ਸੀ ਅਤੇ ਜਦੋਂ ਮੈਂ ਚਾਹ ਦੇਖਣ ਗਈ ਤਾਂ ਉਹਨਾਂ ਨੇ ਆਪਣੀ ਚਾਹ ਦਾ ਕੱਪ ਪੀ ਲਿਆ ਸੀ ਅਤੇ ਮੈਂ ਦੂਸਰਾ ਕੱਪ ਚਾਹ ਦਾ ਆਪ ਪੀ ਲਿਆ। ਜਦੋਂ ਹੀ ਮੈਂ ਚਾਹ ਅਜੇ ਅੱਧੀ ਕੁ ਪੀਤੀ ਸੀ ਅਤੇ ਮੈਨੂੰ ਚੱਕਰ ਆਉਣ ਲੱਗ ਗਏ ਅਤੇ ਮੈਂ ਡਿੱਗ ਗਈ ਅਤੇ ਮੈਂ ਉੱਚੀ ਜਿਹੀ ਚੀਕ ਮਾਰੀ। ਮੈਨੂੰ ਪਤਾ ਲੱਗ ਗਿਆ ਕਿ ਮੈਂ ਜ਼ਹਿਰ ਵਾਲੀ ਚਾਹ ਪੀ ਲਈ ਆ। ਜਗਦੀਪ ਭੱਜ ਕੇ ਆਇਆ, ਉਹਨੇ ਮੈਨੂੰ ਚੁੱਕ ਕੇ ਮੰਜੇ 'ਤੇ ਪਾਇਆ ਅਤੇ ਉਹਨੇ ਫਟਾਫਟ ਸਨੀ ਨੂੰ ਫੋਨ ਕੀਤਾ ਕਿ ਜਲਦੀ ਗੱਡੀ ਲੈ ਕੇ ਆ ਜਾ, ਤੇਰੀ ਭਾਬੀ ਨੂੰ ਪਤਾ ਨਹੀਂ ਕੀ ਹੋ ਗਿਆ।
ਜਗਦੀਪ ਨੇ ਕਿਹਾ ਕਿ ਪੈਸੇ ਵੀ ਲੈ ਕੇ ਆਈਂ, ਸਨੀ ਆ ਗਿਆ। ਤੇ ਜਦੋਂ ਉਹਨੇ ਦੇਖਿਆ ਕਿ ਮੈਂ ਡਿੱਗੀ ਹੋਈ ਹਾਂ, ਮੈਨੂੰ ਧੁੰਦਲਾ ਜਿਹਾ ਦਿਖ ਰਿਹਾ ਸੀ, ਪਰ ਮੈਨੂੰ ਸੁਣ ਸਭ ਕੁਝ ਰਿਹਾ ਸੀ। ਸਨੀ ਸਮਝ ਗਿਆ ਕਿ ਜ਼ਹਿਰ ਵਾਲੀ ਚਾਹ ਇਹਨੇ ਆਪ ਪੀ ਲਈ ਹੋਣੀ ਆ, ਤਾਂ ਸਨੀ ਬਹੁਤ ਡਰ ਗਿਆ ਸੀ। ਜਗਦੀਪ ਨੇ ਚੁੱਕ ਕੇ ਮੈਨੂੰ ਗੱਡੀ ਵਿੱਚ ਪਾਇਆ ਤਾਂ ਸਨੀ ਜਗਦੀਪ ਨੂੰ ਕਹਿੰਦਾ, ਮੈਨੂੰ ਬਹੁਤ ਜ਼ਰੂਰੀ ਕੰਮ ਆ, ਮੈਂ ਜਾਣਾ ਆ। ਜਗਦੀਪ ਉਹਦੀਆਂ ਮਿੰਨਤਾਂ ਕਰਨ ਲੱਗ ਪਿਆ ਕਿ ਹੁਣ ਮੈਂ ਹੋਰ ਕਿਸ ਨੂੰ ਕਹਾਂ, ਤੈਨੂੰ ਹੀ ਗੱਡੀ ਲੈ ਕੇ ਜਾਣੀ ਪਊਗੀ, ਨਾਲੇ ਮੇਰੇ ਕੋਲ ਪੈਸੇ ਵੀ ਨਹੀਂ ਆ, ਮੈਨੂੰ ਪੈਸੇ ਵੀ ਦੇ। ਤਾਂ ਜਗਦੀਪ ਕਹਿਣ ਲੱਗਾ, ਯਾਰ ਤੂੰ ਮੇਰੇ ਪਹਿਲਾਂ ਹੀ ਬਹੁਤ ਪੈਸੇ ਦੇਣੇ ਆ, ਹੁਣ ਮੈਂ ਤੈਨੂੰ ਹੋਰ ਪੈਸੇ ਕਿੱਥੋਂ ਦੇ ਦਿਆਂ? ਤਾਂ ਜਗਦੀਪ ਸਨੀ ਦੀਆਂ ਬਹੁਤ ਮਿੰਨਤਾਂ ਕਰ ਰਿਹਾ ਸੀ। ਤਾਂ ਸਨੀ ਕਹਿੰਦਾ, ਜੇ ਤੈਨੂੰ ਪੈਸੇ ਚਾਹੀਦੇ ਆ ਤਾਂ ਫਿਰ ਤੈਨੂੰ ਪੈਸੇ ਵਿਆਜ 'ਤੇ ਮਿਲਣਗੇ, ਦੋ ਪਰਸੈਂਟ ਦਾ ਵਿਆਜ ਲੱਗੂਗਾ, ਫਿਰ ਚਾਹੇ ਤੂੰ ਪੰਜਾਹ ਹਜ਼ਾਰ ਲੈ ਲਾ, ਪਰ ਵਿਆਜ ਤੈਨੂੰ ਦੋ ਪਰਸੈਂਟ ਦਾ ਹੀ ਲੱਗੂਗਾ। ਜਗਦੀਪ ਕਹਿੰਦਾ, ਕੋਈ ਗੱਲ ਨਹੀਂ, ਤੂੰ ਜਿੰਨਾ ਵਿਆਜ ਲਾਉਣਾ ਲਗਾ ਲਾ, ਪਰ ਮੈਨੂੰ ਪੈਸੇ ਦੇ ਦੇ। ਸਨੀ ਕਹਿੰਦਾ, ਠੀਕ ਆ, ਆ ਪੇਪਰ 'ਤੇ ਸਾਈਨ ਕਰ ਦੇ ਕਿ ਮੈਂ ਦੋ ਪਰਸੈਂਟ ਦੇ ਵਿਆਜ ਨਾਲ ਪੈਸੇ ਲਏ ਆ। ਜਗਦੀਪ ਨੇ ਜਲਦੀ ਜਲਦੀ ਸਾਈਨ ਕਰਕੇ ਪੈਸੇ ਫੜ ਲਏ ਤੇ ਜਗਦੀਪ ਕਹਿੰਦਾ, ਯਾਰ ਗੱਡੀ ਤਾਂ ਦੇ ਦੇ, ਹੁਣ ਮੈਂ ਕਿੱਥੇ ਜਾਊਂਗਾ? ਤਾਂ ਸਨੀ ਨੇ ਗੱਡੀ ਦੀ ਚਾਬੀ ਜਗਦੀਪ ਨੂੰ ਫੜਾ ਦਿੱਤੀ, ਕਹਿੰਦਾ ਸ਼ਾਮ ਤੱਕ ਗੱਡੀ ਵਾਪਸ ਕਰ ਜਾਈਂ, ਫਿਰ ਮੈਨੂੰ ਜਾਣਾ ਆਉਣ ਦਾ ਔਖਾ ਹੋ ਜਾਂਦਾ। ਇੱਦਾਂ ਕਹਿ ਕੇ ਸਨੀ ਸਾਡੇ ਘਰੋਂ ਨਿਕਲ ਗਿਆ। ਜਗਦੀਪ ਮੈਨੂੰ ਫਟਾਫਟ ਗੱਡੀ ਵਿੱਚ ਪਾ ਕੇ ਹੌਸਪੀਟਲ ਲੈ ਗਿਆ। ਹੌਸਪੀਟਲ ਲਿਜਾ ਕੇ ਉਹਨੇ ਮੇਰਾ ਇਲਾਜ ਕਰਵਾਇਆ। ਡਾਕਟਰ ਨੇ ਦੱਸਿਆ ਕਿ ਜੇਕਰ ਤੂੰ ਇਹਨੂੰ ਦਸ ਮਿੰਟ ਹੋਰ ਨਾ ਲੈ ਕੇ ਆਉਂਦਾ ਤਾਂ ਇਹਦੀ ਮੌਤ ਹੋ ਜਾਣੀ ਸੀ। ਤੁਸੀਂ ਇਹਨੂੰ ਬਹੁਤ ਟਾਈਮ 'ਤੇ ਲੈ ਕੇ ਆਏ ਹੋ, ਇਸ ਕਰਕੇ ਇਹ ਬਚ ਗਈ ਆ। ਮੈਨੂੰ ਹੌਸਪੀਟਲ ਵਿੱਚ ਦੋ ਦਿਨ ਰੱਖਿਆ। ਜਦੋਂ ਹੀ ਮੈਂ ਜਗਦੀਪ ਵੱਲ ਦੇਖਦੀ ਤਾਂ ਮੇਰਾ ਰੋਣਾ ਨਿਕਲ ਜਾਂਦਾ ਸੀ। ਜਗਦੀਪ ਮੈਨੂੰ ਗਲੇ ਲਗਾ ਕੇ ਬਹੁਤ ਰੋਇਆ, ਕਹਿੰਦਾ ਤੂੰ ਜ਼ਹਿਰ ਕਿਉਂ ਪੀ ਲਈ ਸੀ? ਡਾਕਟਰ ਦੱਸਦੇ ਸੀ ਕਿ ਤੂੰ ਕੋਈ ਜ਼ਹਿਰੀਲੀ ਦਵਾਈ ਪੀਤੀ ਆ। ਤਾਂ ਮੈਂ ਬਹੁਤ ਸ਼ਰਮਿੰਦਾ ਹੋ ਗਈ। ਮੈਂ ਸੋਚ ਲਿਆ ਸੀ ਕਿ ਮੈਂ ਜਗਦੀਪ ਨੂੰ ਸਾਰੀ ਗੱਲ ਦੱਸ ਦੇਵਾਂਗੀ। ਮੈਂ ਜਗਦੀਪ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਪਰ ਤੁਸੀਂ ਵਾਅਦਾ ਕਰੋ ਕਿ ਇਹ ਗੱਲ ਸੁਣਨ ਤੋਂ ਬਾਅਦ ਤੁਸੀਂ ਮੇਰੇ ਤੋਂ ਦੂਰ ਨਹੀਂ ਹੋਵੋਗੇ। ਤਾਂ ਜਗਦੀਪ ਮੈਨੂੰ ਕਹਿੰਦਾ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਦੱਸ ਮੈਂ ਤੇਰੇ ਤੋਂ ਦੂਰ ਕਦੇ ਨਹੀਂ ਹੋ ਸਕਦਾ। ਤਾਂ ਮੈਂ ਉਹਨੂੰ ਸਾਰੀ ਗੱਲ ਸੱਚ ਦੱਸ ਦਿੱਤੀ ਜੋ ਮੇਰੀ ਤੇ ਸਨੀ ਦੇ ਵਿੱਚ ਸੀ, ਤੇ ਮੈਂ ਉਹਨੂੰ ਇਹ ਵੀ ਦੱਸ ਦਿੱਤਾ ਕਿ ਉਹਨੇ ਮੈਨੂੰ ਜ਼ਹਿਰ ਦੇਣ ਲਈ ਕਿਹਾ ਸੀ। ਜਗਦੀਪ ਮੇਰੇ ਵੱਲ ਬਹੁਤ ਹੈਰਾਨ ਹੋ ਕੇ ਦੇਖ ਰਿਹਾ ਸੀ ਤੇ ਮੈਂ ਜਗਦੀਪ ਤੋਂ ਮਾਫੀ ਵੀ ਮੰਗੀ ਕਿ ਮੈਂ ਉਹਦਾ ਪੈਸਾ ਦੇਖ ਕੇ ਅੰਨ੍ਹੀ ਹੋ ਗਈ ਸੀ, ਪਰ ਹੁਣ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਨੇ। ਮੇਰੇ ਸੱਚੇ ਸਾਥੀ ਸਿਰਫ ਤੁਸੀਂ ਹੋ। ਉਹ ਤਾਂ ਮੈਨੂੰ ਮਰਦੀ ਪਈ ਨੂੰ ਛੱਡ ਕੇ ਭੱਜ ਗਿਆ ਤੇ ਉਹਨੇ ਪੈਸੇ ਦਿੱਤੇ, ਉਹ ਵੀ ਦੋ ਪਰਸੈਂਟ ਦਾ ਵਿਆਜ ਲਗਾ ਕੇ। ਮੈਨੂੰ ਸਭ ਕੁਝ ਸੁਣੀ ਜਾ ਰਿਹਾ ਸੀ। ਮੈਨੂੰ ਪਤਾ ਮੇਰੀ ਗਲਤੀ ਮਾਫ਼ ਕਰਨ ਯੋਗ ਨਹੀਂ ਆ, ਪਰ ਮੈਨੂੰ ਮਾਫ਼ ਕਰ ਦਿਓ, ਮੈਂ ਭਟਕ ਗਈ ਸੀ। ਪਰ ਪੈਸਾ ਸਭ ਕੁਝ ਨਹੀਂ ਹੁੰਦਾ, ਸੱਚਾ ਸਾਥ ਜ਼ਰੂਰੀ ਆ। ਮੇਰੇ ਸੱਚੇ ਸਾਥੀ ਸਿਰਫ ਤੁਸੀਂ ਹੋ। ਤਾਂ ਜਗਦੀਪ ਕਹਿੰਦਾ, ਜੇ ਤੂੰ ਮੈਨੂੰ ਦੱਸ ਕੇ ਵੀ ਜ਼ਹਿਰ ਦੇ ਦਿੰਦੀ ਤਾਂ ਮੈਂ ਉਹ ਵੀ ਹੱਸ ਕੇ ਪੀ ਲੈਣੀ ਸੀ। ਇਹ ਗੱਲ ਸੁਣ ਕੇ ਮੈਂ ਬਹੁਤ ਰੋਈ। ਤੇ ਜਗਦੀਪ ਮੈਨੂੰ ਕਹਿੰਦਾ, ਮੈਂ ਤੈਨੂੰ ਸਮਝਾਇਆ ਤਾਂ ਸੀ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦੇ, ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕਰ ਦੂੰਗਾ। ਤਾਂ ਮੈਂ ਜਗਦੀਪ ਨੂੰ ਕਿਹਾ, ਮੇਰਾ ਕੋਈ ਸ਼ੌਂਕ ਨਹੀਂ ਆ, ਹੁਣ ਮੇਰਾ ਸ਼ੌਂਕ ਸਿਰਫ ਤੁਸੀਂ ਹੋ, ਮੈਨੂੰ ਤੁਹਾਡਾ ਸਾਥ ਚਾਹੀਦਾ, ਮੈਂ ਤੁਹਾਡੇ ਨਾਲ ਰਹਿਣਾ, ਕਿਉਂਕਿ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਨੇ।
ਕਿ ਮੇਰਾ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਆ, ਤੁਸੀਂ ਮੇਰੇ ਲਈ ਸਭ ਕੁਝ ਹੋ। ਤੁਸੀਂ ਮੇਰੇ ਲਈ ਵਿਆਜ 'ਤੇ ਪੈਸੇ ਲੈ ਲਏ, ਜਦ ਕਿ ਤੁਹਾਨੂੰ ਪਤਾ ਕਿ ਤੁਹਾਡੀ ਆਮਦਨ ਇੰਨੀ ਨਹੀਂ ਆ, ਫਿਰ ਵੀ ਤੁਸੀਂ ਮੇਰੇ ਲਈ ਇੰਨਾ ਵੱਡਾ ਰਿਸਕ ਲੈ ਲਿਆ। ਤਾਂ ਜਗਦੀਪ ਮੈਨੂੰ ਕਹਿੰਦਾ, ਤੂੰ ਮੈਨੂੰ ਸੱਚ ਦੱਸ ਦਿੱਤਾ, ਇਹ ਤੇਰੀ ਬਹੁਤ ਵੱਡੀ ਇਮਾਨਦਾਰੀ ਆ। ਜੇ ਤੂੰ ਸੱਚ ਨਾ ਵੀ ਦੱਸਦੀ ਤਾਂ ਮੈਨੂੰ ਕਿਹੜਾ ਪਤਾ ਲੱਗਣਾ ਸੀ, ਤੂੰ ਸੱਚ ਦੱਸ ਦਿੱਤਾ, ਇੰਨਾ ਬਹੁਤ ਆ। ਹੁਣ ਆਪਾਂ ਹਮੇਸ਼ਾ ਇੱਕ ਦੂਜੇ ਦੇ ਨਾਲ ਰਵਾਂਗੇ। ਹੁਣ ਅਸੀਂ ਬਹੁਤ ਖੁਸ਼ੀ-ਖੁਸ਼ੀ ਦੋਵੇਂ ਪਤੀ ਪਤਨੀ ਰਹਿ ਰਹੇ ਹਾਂ। ਉਸ ਤੋਂ ਬਾਅਦ ਮੈਂ ਕਦੇ ਸਨੀ ਵੱਲ ਦੇਖਿਆ ਤੱਕ ਨਹੀਂ, ਫੋਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਸੀ, ਕਿਉਂਕਿ ਮੇਰਾ ਸੱਚਾ ਸਾਥੀ ਮੇਰਾ ਘਰ ਵਾਲਾ ਜਗਦੀਪ ਹੀ ਸੀ, ਜਿਹਨੇ ਮੈਨੂੰ ਮੌਤ ਦੇ ਮੂੰਹ ਵਿੱਚੋਂ ਬਚਾਇਆ ਸੀ। ਬਾਹਰ ਕੋਈ ਕਿੰਨਾ ਵੀ ਪਿਆਰ ਜਤਾ ਲਵੇ, ਪਰ ਆਪਣੇ ਜੀਵਨ ਸਾਥੀ ਤੋਂ ਬਿਨਾਂ ਆਪਣਾ ਕੋਈ ਨਹੀਂ ਹੁੰਦਾ। ਇਸ ਕਰਕੇ ਆਪਣੇ ਜੀਵਨ ਸਾਥੀ ਨਾਲ ਸਾਨੂੰ ਹਮੇਸ਼ਾ ਵਫਾਦਾਰ ਰਹਿਣਾ ਚਾਹੀਦਾ ਆ। ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਪਰ ਇੱਕ ਸੱਚਾ ਹਮਸਫਰ ਮਿਲਣਾ ਬਹੁਤ ਵੱਡੀ ਦੌਲਤ ਆ ਅਤੇ ਸਾਡੀ ਖੁਸ਼ਕਿਸਮਤੀ ਵੀ ਆ। ਤਾਂ ਇਹ ਸੀ ਅੱਜ ਦੀ ਸਟੋਰੀ ਗਾਇਸ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਤੁਸੀਂ ਵੀ ਇੱਦਾਂ ਦੀ ਕੋਈ ਸਟੋਰੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ WhatsApp number ਦਿੱਤਾ ਹੋਇਆ ਹੈ, ਉਸ ਉੱਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ।